ਇੱਕ ਹੁਣ ਲਿਆਏ ਆ ਫੜ ਫੁੜ ਕੇ।
ਮੈਂ ਕਿਹਾ ਉਸਤਾਦ ਨੂੰ, ਮੈਂ ਇਕਵੰਜਾ ਸੌ ਰੁਪਏ ਦਾ ਪੱਗ ਲੈ ਕੇ ਆਉਣੀ, ਉਸਤਾਦ ਕਹਿੰਦਾ ਨਹੀਂ ਹੱਲੇ ਨਹੀਂ ਮੈਂ ਗੁਰੂ ਬਣਨਾ।
ਮੈਂ ਕਿਹਾ ਮੈਂ ਕਿਹਾ ਜਦੋਂ ਮੈਂ ਰਿਟਾਇਰਮੈਂਟ ਲਊਂਗਾ ਉਦੋਂ ਗੁਰੂ ਬਣਨਾ।
ਸਹੀ ਗੱਲ ਆ, ਸਹੀ ਗੱਲ ਆ।
ਮੈਂ ਕਿਹਾ ਇਹ ਤਾਂ ਮੈਂ ਆਪ ਖੇਡਦਾ, ਮੈਂ ਨਹੀਂ ਹਜੇ ਤੱਕ ਪੱਗ ਲੈਣੀ।
ਹੂੰ।
ਉਹ ਮੈਂ ਇਹਨਾਂ ਨਾਲ ਬੁੱਢਾ ਫਿੱਟ ਵਾਂ, ਭੈਣ ਜਾਂ ਮੁੰਡੇ ਖੁੰਡੇ ਬੁੱਢੇ ਹੋਏ ਪਏ ਆ।
ਮੁੰਡੇ ਖੁੰਡੇ ਸਹੀ।
ਨਹੀਂ ਵਾਕਈ ਭਾਜੀ ਫਿੱਟ ਆ।
ਚਿੜਿਆ ਦੇਖ ਲਾ।
ਤੇ ਦਸ ਮਿੰਟ ਨਹੀਂ ਹੋਏ।
ਨਹੀਂ ਸਹੀ ਕਹਿੰਦਾ ਉਸਤਾਦ।
ਨਹੀਂ।
ਪਲੇਅਰ ਦੀ ਗਲਤੀ ਆਪਦੀ ਹੁੰਦੀ ਆ।
ਹੂੰ।
ਕੁਛ ਕੁ ਉੱਤੇ ਟਾਈਮ ਇਹੋ ਜਿਹਾ ਆ ਜਾਂਦਾ ਜਦੋਂ ਪੀਕ ਤੇ ਹੁੰਦਾ, ਬੰਦੇ ਨੂੰ ਨਹੀਂ ਸਮਝ ਲੱਗਦੀ,
ਹੂੰ।
ਨਹੀਂ ਲੱਗਦੀ।
ਹੂੰ।
ਨਾ ਕੋਈ ਸਮਝਾਉਣ ਵਾਲਾ ਹੁੰਦਾ। ਉਦੋਂ ਡੋਬਣ ਵਾਲੇ ਤੁਰ ਪੈਂਦੇ ਨਾਲ। ਉਹ ਬੰਦੇ ਨੂੰ ਇਹ ਲੱਗਦਾ ਰਹਿੰਦਾ ਮੈਂ ਖਰੇ ਉੱਥੇ ਹੀ ਆ, ਉਸੇ ਲੈਵਲ ਤੇ ਹੀ ਆ।
ਉੱਥੇ ਹੀ ਲੈਵਲ ਤੇ, ਪਰ ਉੱਥੇ ਨਹੀਂ ਹੁੰਦਾ।
ਲੈਵਲ ਹੁਣ ਲੋਕ ਦੁਨੀਆ ਨੂੰ ਪਤਾ ਲੱਗਣ ਲੱਗ ਪੈਂਦਾ ਵੀ ਕਿਹੜੇ ਲੈਵਲ ਤੇ ਚੱਲ ਗਿਆ ਪਲੇਅਰ, ਵੀ ਕਿਹੜੇ ਲੈਵਲ ਦਾ ਬੰਦਾ ਸੀਗਾ।
ਹੂੰ।
ਉਹ ਬੰਦੇ ਨੂੰ ਆਪ ਨਹੀਂ ਪਤਾ ਲੱਗਦਾ। ਜਦੋਂ ਬੰਦੇ ਦੀ ਆਪ ਦੀ ਜ਼ਿਆਦਾ ਬੇਇੱਜ਼ਤੀ ਹੋਣ ਲੱਗ ਪੈਂਦੀ ਨਾ, ਫੇਰ ਬੰਦਾ ਸੋਚਦਾ, ਫੇਰ ਉਹ ਬੰਦਾ ਚਾਹਵੇ ਵੀ ਹੁਣ ਮੈਂ ਸਹੀ ਕਰਨਾ।
ਹੂੰ।
ਉਹ ਜਦੋਂ ਸਮਾਂ ਉਲਟ ਹੋਇਆ ਹੁੰਦਾ, ਉਹ ਬੰਦੇ ਨੂੰ ਮੁੜ ਕੇ ਬੰਦਾ ਪਛਤਾਉਂਦਾ ਫਿਰ ਹੁੰਦਾ ਆ ਟਾਈਮ ਨੂੰ, ਯਾਰ ਉਦੋਂ ਆਹ ਚੀਜ਼ਾਂ ਨਾ ਕਰਦੇ ਸ਼ਾਇਦ ਇੱਥੇ ਨਾ ਅੱਜ ਹੁੰਦੀ।
ਹੂੰ।
ਅੱਜ ਮਣੀ ਆਇਆ ਮਿਹਨਤ ਕਰਨ ਧਰਮੇ ਦੇ ਖੂਹ ਤੇ ਖਾਨੋ ਵਾਲੀ ਆ। ਹੋਰ ਆਪਣੇ ਕਿੱਦਾਂ ਚੱਲਦੀ ਗੇਮ?
ਗੇਮ ਭਾਜੀ ਹਲੇ ਬੰਦ ਕੀਤਾ ਮੈਚ ਤੇ ਮਿਹਨਤ ਆ ਵਧੀਆ ਕਰੀ ਜਾਂਦੇ ਹੁਣ।
ਯਾਰ ਮੈਂ ਨਾ ਤੈਨੂੰ ਕਾਫੀ ਘੱਟ ਦੇਖਿਆ ਗਰਾਊਂਡਾਂ 'ਚ, ਕਿਉਂ?
ਮੈਂ ਭਾਜੀ ਸੱਟ ਲੱਗ ਗਈ ਯਾਰ, ਮੋਢਾ ਇੱਧਰਲਾ ਜਿੱਦਾਂ ਨਾ ਥੋੜ੍ਹਾ ਜ਼ਿਆਦਾ ਸੀਗਾ ਹੋਇਆ ਮੋਢੇ ਦਾ, ਬਾਅਦ ਚੋਂ ਠੀਕ ਹੋ ਗਿਆ, ਹੁਣ ਹੌਲੀ ਹੌਲੀ ਕਰਾਂਗੇ ਸੈੱਟ।
ਹੂੰ। ਜਿਹੜੇ ਵੀਡੀਓ ਦੇਖ ਰਹੇ ਮੈਂ ਉਹਨੂੰ ਦੱਸ ਰਿਹਾ, ਮਣੀ ਦਾ ਡੈਡੀ ਅੰਕਲ ਸਾਡੇ ਬਹੁਤ ਵਧੀਆ ਪਲੇਅਰ ਸੀ ਕਾਲਾ ਖਾਨੋ ਵਾਲੀਆ, ਨਾਮ ਚੱਲਦਾ ਏ।
ਬਿਲਕੁਲ ਭਾਜੀ ਬਿਲਕੁਲ, ਉਹਨਾਂ ਦੇ ਨਾਂ ਨੂੰ ਭਾਜੀ ਖੇਡਦੇ ਬਿਲਕੁਲ।
ਹੂੰ।
ਮੈਂ ਅੱਗੇ ਤੁਹਾਨੂੰ ਦੱਸਿਆ ਸੀ ਭਾਜੀ, ਉਹ ਚੀਜ਼ ਹੀ ਹੋਰ ਸੀਗੇ ਬੰਦੇ, ਦੱਸਦੇ ਹੁੰਦੇ ਸੀ ਉਹਨਾਂ ਬਾਰੇ।
ਹਾਂ।
ਆਪਾਂ ਚਲੋ ਹੁਣ ਨਹੀਂ ਉਹ ਗੱਲਾਂ ਕਰ ਸਕਦੇ ਜਿਹੜੇ ਲੋਕਾਂ ਦੇ ਮੂੰਹ ਸੁਣਨ ਵਾਲੀਆਂ। ਤੁਸੀਂ ਸੁਣੀਆਂ ਹੀ ਆ ਜਿਹੜਿਆਂ ਨੇ ਇੰਟਰਵਿਊ ਲੈਣ ਜਾਂਦੇ ਕਈਆਂ ਦੇ ਬੰਦਿਆਂ ਨੂੰ, ਪੁਰਾਣੇ ਬੰਦੇ ਜਿਹੜੇ ਜਾਣਦੇ ਤੁਹਾਨੂੰ ਪਤਾ।
ਹੂੰ। ਹੂੰ।
ਹਾਂਜੀ
ਇੱਕ ਨਾ ਤੂੰ ਮੈਨੂੰ ਲੱਖਣ ਮਿਲਿਆ ਸੀ ਮੈਚ ਤੇ, ਉੱਥੇ ਤੂੰ ਮੇਰੇ ਨਾਲ ਗੱਲ ਕੀਤੀ ਸੀ ਭਾਈ ਵੀ ਜਦੋਂ ਮੈਂ ਗਰਾਊਂਡ 'ਚ ਜਾਂਦਾ ਵਾਂ ਮੇਰੀ ਬੋਡੀ ਕੰਮ ਨਹੀਂ ਕਰਦੀ।
ਹਾਂਜੀ ਹਾਂਜੀ ਬਿਲਕੁਲ ਭਾਜੀ, ਮੈਂ ਤਾਂ ਹੁਣ ਵੀ ਤੁਹਾਨੂੰ ਦੱਸਣਾ, ਉਹ ਰਮਾਲੀ ਦਾ ਭਾਜੀ, ਰਮਾਲੀ ਰਮੂਲੀ ਜਿੱਦਾਂ ਚੱਕ ਲੈਂਦਾ ਕੋਈ ਬੰਦੇ ਦੀ, ਉਹ ਰਮਾਲੀ ਤੋਂ ਹੀ ਭਾਜੀ ਹੋ ਜਾਂਦਾ ਬੰਦਾ ਜਿੱਦਾਂ ਡੈੱਡ ਕਰ ਕੁਰ ਦਿੰਦੇ ਆ ਭਾਜੀ, ਜਿੱਦਾਂ ਟੂਣਾ ਟੱਪਾ ਜਿਹਾ ਜਿਹੜੇ ਕਰਦੇ ਆ
ਇਹ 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 ਕੀ ਆਪਣੇ ਚੱਕਰ ਆ? ਆਹ ਚੀਜ਼ਾਂ ਹੁੰਦੀਆਂ?
ਭਾਜੀ, ਬਹੁਤ ਕੁਛ ਹੁੰਦਾ ਯਾਰ, ਜੋ ਕੁਛ ਕਰਾ ਲਓ ਉਹੀ ਹੋ ਜਾਂਦਾ।
ਅੱਛਾ।
ਬਿਲਕੁਲ ਭਾਜੀ, ਉਦੋਂ ਤੋਂ ਹੀ ਯਾਰ ਭਾਜੀ ਡੈੱਡ ਹੋਇਆ ਆ,
ਦੁਨੀਆ ਦੇ ਭਾਜੀ ਐ ਕੀ ਨਹੀਂਗਾ, ਦੁਨੀਆ ਤੇ
ਹੂੰ।
ਉਦੋਂ ਤੋਂ ਹੀ ਮੈਂ ਲਾਲ ਰਮਾਲੀ ਮੇਰੀ ਲੱਭੀ ਨਹੀਂ ਉਦੋਂ, ਮੈਂ ਲੱਭਣ ਡਿਆ ਲੱਭੀ ਨਹੀਂ, ਉੱਥੇ ਪਤਾ ਨਹੀਂ ਕਿੱਥੇ ਢਿੱਲ ਬੇਟ ਖਰੇ ਚੱਕ ਹੋਈ ਸੀ ਮੇਰੀ ਰਮਾਲੀ।
ਸਾਰਾ ਕੁਛ ਹੀ ਆ।
ਅੱਛਾ।
ਉਦੋਂ ਮੈਂ ਪੂਰਾ ਸੈੱਟ ਸੀਗਾ, ਮੇਰੇ ਸੱਟ ਵੀ ਉਹ ਤੋਂ ਬਾਅਦ ਲੱਗੀ ਜਦੋਂ ਆਪਣੇ ਜੋਤੇ ਭਾਈ ਉਹਨਾਂ ਨਾਲ ਮੈਚ ਸੀਗਾ, ਉਦੋਂ ਦੇਖ ਲੈ ਭਾਈ ਮੈਂ ਕਿੰਨਾ ਤਕੜਾ ਖੇਡਿਆ ਉੱਥੇ ਮਹਿੰਦ ਵਾਲੀਆਂ ਨਾਲ, ਹਨਾ।
ਹੂੰ। ਹੂੰ।
ਉਹ ਸਾਰੇ ਭਾਜੀ ਉਦੋਂ ਫੋਨ ਕਰਨ ਲੱਗ ਪਏ ਕਿ ਸਾਨੂੰ ਕੀ ਭਾਜੀ
ਪਰ ਯਾਰ
ਹੂੰ।
ਮੈਚ ਖੜਾਇਆ, ਇਹ ਵੀ ਨਾਲ ਹੀ ਹੁੰਦੇ ਸੀ ਆਪਣੇ ਤੋਂ ਹੀ ਜਦੋਂ ਮੈਂ ਇੰਟਰਵਿਊ ਕੀਤੀ।
ਤਪੱਸਿਆ ਵਾਲੀ ਕਿਸੇ ਦੀ ਖਰਾਬ ਕਰ ਦੇਣੀ ਬਹੁਤ ਮਾੜੀ ਗੱਲ ਆ ਭਾਜੀ।
ਹੂੰ।
ਪਲੇਅਰ ਬਣਨਾ ਸੌਖਾ ਗੱਲ ਥੋੜ੍ਹੀ ਆ ਨਾ,
ਉਹ ਸਾਲ ਭਾਜੀ, ਉਹ ਸਾਲ ਡੇਢ ਸਾਲ ਖਰਾਬ ਹੋ ਗਿਆ ਉਸ ਚੱਕਰ 'ਚ।
ਪਤਾ ਕਿੰਨੀ ਘਾਲਣਾ ਘਾਲਣੀ ਪੈਂਦੀ ਪਲੇਅਰ ਨੂੰ ਭਾਜੀ।
ਬਿਲਕੁਲ ਇਹ ਤਾਂ ਹੈ। ਇਹ ਰਮਾਲੀ ਆ ਨਾ ਭਾਜੀ, ਇਹ ਖਰੇ ਜਿੱਦਾਂ ਸੱਤਾਂ ਸੱਤ ਜਿਹੜੀਆਂ ਚੀਜ਼ਾਂ ਹੁੰਦੀਆਂ ਉਹਦੇ ਨਾਲ ਬਣਦੀ ਹੈ, ਜਿੱਦਾਂ ਕਹਿ ਦਈਏ ਕਿ ਹੁਣ ਆਪਾਂ ਨੂੰ ਇੰਨਾ ਪਤਾ ਨਹੀਂ ਗਾ, ਨੌਲੇਜ ਨਹੀਂ ਗੀ, ਜਿਹੜੀ ਇਹ ਭਲਵਾਨ ਹੈ ਉਹਨਾਂ ਨੂੰ ਪਤਾ ਚੀਜ਼ ਕੀ ਕੀ ਆ।
ਹਾਂਜੀ
ਹੂੰ।
ਜਿੱਦਾਂ ਸੱਚ, ਜਿੱਦਾਂ ਸੱਚ ਬੋਲਣਾ ਰਮਾਲੀ ਵਿੱਚ ਜਿੱਦਾਂ ਸਾਰਾ ਕੁਛ ਲਿਖਿਆ ਹੁੰਦਾ ਨਾ, ਉਹ ਚੀਜ਼ਾਂ ਹੁੰਦੀਆਂ ਭਾਜੀ।
ਹੂੰ।
ਉਹ ਥੋੜ੍ਹਾ ਜਿਹਾ ਉਹਦੇ ਨਾਲ ਆਪਣੇ ਢਿੱਡ ਵਿੱਚ ਹੁੰਦਾ ਜ਼ਿਆਦਾ, ਜਦੋਂ ਆਪਣੀ ਰਮਾਲੀ ਕੋਈ ਕਰ ਦੇਵੇ ਨਾ ਇੱਦਾਂ, ਉਹ ਢਿੱਡ ਵਿੱਚ ਭਾਜੀ ਹੁੰਦਾ ਤਾਂ ਉਹ ਬੰਦਾ ਡੈੱਡ ਹੀ ਹੋ ਜਾਂਦਾ ਯਾਰ।
ਹੂੰ।
ਜਦੋਂ ਗਰਾਊਂਡ 'ਚ ਜਾਂਦਾ ਬੰਦਾ ਡੈੱਡ ਹੋ ਜਾਂਦਾ, ਪੈਰ ਨਹੀਂ ਚੱਲਦੇ, ਜੋ ਮਰਜ਼ੀ ਕਰ ਲਵੇ ਬੰਦਾ, ਜਿੱਥੋਂ ਤੱਕ ਮਰਜ਼ੀ ਜ਼ੋਰ ਲਾ ਲਵੇ।
ਅੱਛਾ।
ਇਹਦਾ ਵੀ ਇਦਾਂ ਹੀ ਹੋਇਆ ਕੰਮ, ਇਹ ਮੰਨਦਾ ਨਹੀਂ। ਨਹੀਂ ਮੈਂ ਫਿਰ ਇਹਨੂੰ ਚੇਤਾ ਕਰਾਇਆ, ਮੈਂ ਕਿਹਾ ਪੁੱਤ ਤੇਰੀ ਰੁਮਾਲੀ ਕਿਤੇ ਡਿੱਗੀ ਆ ਜਾਂ ਗਵਾਚੀ?
ਹੂੰ
ਕਹਿੰਦਾ ਮੇਰੀ ਰੁਮਾਲੀ ਲੱਭਦੀ ਨਹੀਂ।
ਚੱਲ ਭਾਜੀ ਜਿਉਂਦਾ ਵਾਦਾ ਰਵੇ ਕੋਈ, ਕਿਉਂ ਭਾਜੀ
ਹੂੰ। ਬਾਕੀ ਨਾ ਹਨੂੰਮਾਨ ਚਾਲੀਸਾ ਪੜ੍ਹਿਆ ਕਰ, ਬਜਰੰਗ ਬਲੀ ਜਿੱਦਾਂ ਨਾ ਮਤਲਬ ਕਿ ਹਾਵੀ ਹੁੰਦੇ ਇਹਨਾਂ ਚੀਜ਼ਾਂ 'ਚ।
ਹੂੰ ਨਹੀਂ ਭਾਜੀ, ਮੈਨੂੰ ਆਖਿਆ ਹੋਰ ਕਿਸੇ ਨੇ ਵੀ ਕਿਹਾ ਜਿੱਦਾਂ। ਹਾਂਜੀ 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 ਬਿਲਕੁਲ।
ਤੇ ਹੂੰ
ਉਹੀ ਮਾਤ ਪਾਉਂਦਾ ਇਹ ਚੀਜ਼ਾਂ ਨੂੰ।
ਹੂੰ ਬਿਲਕੁਲ, ਇਹ ਤਾਂ ਹੈ।
ਬਾਕੀ ਡੋਲਣਾ ਨਹੀਂ, ਆਹੀ ਟਾਈਮ ਆ ਤੇਰੇ ਕੋਲੇ ਮੇਰਾ ਵੀਰ, ਹਨਾ।
ਨਹੀਂ ਨਹੀਂ ਭਾਜੀ, ਡੋਲਣਾ ਕਾਹਤੋਂ ਆਪਣੇ ਹੱਲੇ ਆ ਦੋ ਸਾਲ ਪਏ ਆ ਆਪਣੇ ਤੋਂ, ਦੋ ਸਾਲ ਪੂਰੀ ਮਿਹਨਤ ਕਰਾਂਗੇ ਵਧੀਆ।
ਹਾਂ
ਮੈਂ ਇਹਨੂੰ ਕਿਹਾ, ਮੈਂ ਕਿਹਾ ਭਰਾਵਾ ਮਿਹਨਤ ਕਰ ਲਈਏ, ਸਾਰਾ ਤਗੜੇ ਹੋ ਜਾਈਏ, ਬੇਇੱਜ਼ਤੀ ਬਹੁਤ ਹੁੰਦੀ ਆ।
ਹੂੰ। ਬਾਕੀ ਇੱਧਰ ਚੀੜਾ ਵੀ ਬੈਠਾ ਵਾ।
ਨਾਲੇ ਮੈਂ ਕਿਹਾ ਆਪਣਾ ਆ ਜਾ ਇੱਥੇ, ਨਾਲੇ ਮੈਂ ਕਿਹਾ ਆਪਣਾ
ਆਇਆ ਚੀੜਿਆ,
ਚਲੋ ਚਲੋ ਕੋਈ ਨੀ।
ਨਾਲੇ ਤਾਂ ਮੈਂ ਕਿਹਾ ਨਾਲੇ ਮੈਂ ਕਿਹਾ ਚੀੜੇ ਤੇਰਾ ਨਾਂ ਬਹੁਤ ਆ।
ਆਇਆ, ਕੋਈ ਨਹੀਂ, ਕਰ ਲਾ ਗੱਲਬਾਤ। ਕਾਲੇ ਸੰਘਿਆ ਦਾ ਮਹਾਨ ਰੇਡਰ Cheerra kala sanghian ਨਹੀਂ ਹੈਗਾ।
ਹਾਂ ਭਾਜੀ, ਇਹਦੇ ਵਰਗਾ ਰੇਡਰ ਵੀ ਹੈ ਨਹੀਂ ਕੋਈ ਦੁਨੀਆ ਤੇ।
ਆ ਨਹੀਂ ਉਹ ਭਰਾ
ਲੱਤ ਰੱਖ ਕੇ ਬੰਦਾ ਯਾਰ ਲੱਤ ਪਤਾ ਨਹੀਂ ਕਿਹੜੇ ਟਾਈਮ ਨਾਲ ਘੁਮਾ ਜਾਂਦਾ।
ਹੂੰ
ਕੋਈ ਨਹੀਂ, ਚਲੋ ਟਾਈਮ ਹੈ ਭਾਜੀ, ਔਖਾ ਸੌਖਾ ਲੰਘਦਾ ਹੀ ਜਾਂਦਾ, ਵਧੀਆ ਹੀ ਆ ਸਾਰਾ ਕੁਛ।
ਭਾਜੀ ਆਪਾਂ ਇੱਥੇ ਆ ਗਏ ਨਾ, ਆਹ ਦੇਖੋ ਹੁਣ ਭਾਜੀ ਇੱਥੇ
ਜਿਹੜਾ ਟਾਈਮ ਆਇਆ ਉਹ ਵੀ ਵਧੀਆ ਸੀ, ਜਿਹੜਾ ਲੰਘ ਗਿਆ ਉਹ ਵੀ ਵਧੀਆ
ਉਹ ਵੀ ਵਧੀਆ।
ਹੁਣ ਆਪਾਂ ਭਾਜੀ ਆ ਇੱਥੇ ਗਰਾਊਂਡ ਦੇ ਵਿੱਚ ਆਏ
ਸੀਗਾ, ਚੰਗਾ ਟਾਈਮ ਵੀ ਸੀਗਾ ਉਹ ਵੀ ਵਧੀਆ ਸੀ, ਮਾੜਾ ਆਇਆ ਉਹ ਵੀ ਵਧੀਆ ਹੀ ਵਧੀਆ।
ਹੂੰ ਹੂੰ
ਆ ਨਾ, ਅਖਾੜੇ ਵਿੱਚ ਆਏ ਆ ਭਾਜੀ। ਇੱਥੇ ਅਖਾੜੇ ਵਿੱਚ ਆ ਕੇ ਬਾਬ ਸਾਰੇ ਬਾਬੇ ਇੱਥੇ ਹੀ ਆ ਇੱਕ ਹਿਸਾਬ ਦੇ।
ਹੂੰ
ਆਪਾਂ ਇੱਥੇ ਆ ਗਏ, ਆਪਾਂ ਮੱਲੋ ਮੱਲੀ ਠੀਕ ਹੋ ਜਾਣਾ, ਮੰਨਦੇ ਗੱਲ? ਹੁਣ ਅਸੀਂ ਯਾਰ ਕਹੀਂ ਮੇਰੇ ਹਿਸਾਬ ਨਾਲ ਅੱਧਾ ਘੰਟਾ ਘੰਟਾ ਪੂਰੀ ਮਿਹਨਤ ਲਾਈ ਆ, ਲੱਗੀ ਆ ਭਾਜੀ, ਨਿਆਣਿਆਂ ਦੇ ਨਾਲ ਲੱਗ ਗਏ ਆ, ਲੱਗੀ ਆ।
ਹੂੰ
ਇਹ ਨਹੀਂ ਕਿ ਬੈਠੇ ਰਹੇ ਆਣ ਕੇ, ਆਹ ਵੀ ਸਾਰਾ ਕੁਝ ਮਿਹਨਤ ਕਰਕੇ ਡੰਡ ਡੁੰਡ ਲਾ ਕੇ ਫੇਰ ਹੁਣ ਬੈਠੇ ਆ ਨਾ ਆ ਕੇ।
ਹੂੰ ਹੂੰ।
ਹਾਂ ਇਹਨੇ ਕਹਿੰਦਾ ਕੁਛ
ਆਇਆ ਬਹਿ ਤਾਂ ਸੀ ਲਾਗੇ।
ਵਧੀਆ ਭਾਜੀ ਹੋਏ ਨਾ ਸੈੱਟ ਨੇ ਰੇਡਰ ਬਣਨਾ ਦੇਖ ਭਾਜੀ, ਰੇਡਰ ਬਣੂਗਾ।
ਹੂੰ ਅੱਛਾ।
ਲੱਤਾਂ ਤੋਂ ਦੇਖ ਲੈ, ਲੱਤਾਂ ਤੋਂ ਦੇਖ ਲੈ ਬੰਦਾ,
ਹੂੰ।
ਇੰਨੀਆਂ ਭਾਰੀਆਂ, ਪੱਟ ਵੀ ਭਾਰਿਆ।
ਮੈਂ ਅੱਗੇ ਗੱਲ ਕਰਨ ਲੱਗਾ, ਇੱਕ ਬੰਦਾ ਜਾਫੀ ਸੀ ਮੁੰਡਾ ਸੈਦੋ ਕੇ ਖੇਡਦਾ ਹੁੰਦਾ ਸੀ, ਉਹਦੇ ਵਰਗਾ ਸਰੀਰ ਆ ਇਹਦਾ
ਅੱਛਾ ਅੱਛਾ।
ਹੂੰ
ਹਾਂ, ਨਹੀਂ ਬਣ ਜਾਵੇ ਵਧੀਆ ਹੀ ਆ, ਆਪਾਂ ਵੀ ਯਾਰ ਚਾਹੁੰਦੇ ਆ
ਪੂਰਾ, ਕਿਹੜਾ ਸੀ ਉਹ ਬੰਦਾ।
ਬਿਲਕੁਲ ਭਾਜੀ, ਕਬੱਡੀ ਵਿੱਚ ਵਧੀਆ, ਪਰ ਚੜ ਕੇ ਰਹਿਣਾ ਪੈਣਾ ਭਾਈ ਤੈਨੂੰ ਨਾਲ, ਇਹ ਆ ਭਾਜੀ।
ਦਿਲੋਂ। ਹੂੰ ਹੂੰ। ਜਦੋਂ ਆਪਣੇ ਪਲੇਅਰ ਪੀਕ ਤੇ ਹੁੰਦਾ ਵਾ, ਉਹਨੂੰ ਗਲਤ ਕੌਣ ਕਰਦਾ?
ਹਾਂ
ਯਾਰ ਬੇਲੀ ਕਰਦੇ ਆ, ਕ- ਕਬੱਡੀ ਦੇ ਵਿੱਚੋਂ ਹੀ ਕਰਦੇ ਆ ਕਿ ਆਪਣੇ ਪਲੇਅਰ ਦੀ ਆਪਣੀ ਗਲਤੀ ਹੁੰਦੀ?
ਭਾਜੀ ਨਾਲ ਦੇ ਭਾਜੀ ਨਹੀਂ।
ਭਾਜੀ ਕੁਛ ਕੁ ਨਾ ਪਲੇਅਰ ਦੀ ਗਲਤੀ ਆਪਦੀ ਹੁੰਦੀ ਆ,
ਹੂੰ
ਹੂੰ
ਕੁਛ ਕੁ ਉੱਤੇ ਟਾਈਮ ਇਹੋ ਜਿਹਾ ਆ ਜਾਂਦਾ ਜਦੋਂ ਪੀਕ ਤੇ ਹੁੰਦਾ, ਬੰਦੇ ਨੂੰ ਨਹੀਂ ਸਮਝ ਲੱਗਦੀ,
ਹੂੰ
ਨਹੀਂ ਲੱਗਦੀ
ਹੂੰ
ਨਾ ਕੋਈ ਸਮਝਾਉਣ ਵਾਲਾ ਹੁੰਦਾ। ਉਦੋਂ ਡੋਬਣ ਵਾਲੇ ਤੁਰ ਪੈਂਦੇ ਨਾਲ, ਜਦੋਂ ਤਕੜਾ ਹੋ ਜਾਂਦਾ ਉਦੋਂ ਕਹਿਣਾ ਚੱਲ ਕੋਈ ਨਹੀਂ, ਮੈਂ
ਹੂੰ
ਭਾਜੀ। ਕਹਿਣਾ ਹੁਣ ਦੇਖ ਉਸਤਾਦ, ਇਹ ਬੰਦਾ ਪੂਰਾ ਆ ਬੰਦਾ ਪੂਰਾ ਪੀਕ ਤੇ ਆ।
ਜਾ ਕੇ ਕਿਹੜਾ ਹੋ ਜਾ ਕਿਹੜਾ ਸੈੱਟ, ਬਸ ਉਹ ਬੰਦੇ ਦੇ ਹੱਥ ਵਾਸ ਆਪ ਹੁੰਦਾ ਵਾ।
ਹੂੰ
ਇਹ ਨਾ ਮੇਰੀ ਯਾਰੀ ਪੂਰੀ ਇਹਨਾਂ ਪੱਕੀ ਆ, ਇਹਨੇ ਮੇਰੇ ਤੇ ਵਿਸ਼ਵਾਸ ਹੀ ਕਰਨਾ।
ਹੂੰ
ਇਹਨੂੰ ਮੈਂ ਕਹਿ ਤਾ ਨਾ ਚੀੜੇ ਉਹ ਚੀਜ਼ ਆ, ਉਹ ਕਰਨੀ ਆ, ਇਹਨੇ ਉਹ ਕਰਨੀ ਆ, ਭਾਵੇਂ ਗਲਤ ਆ ਉਹ ਕਰੂਗਾ।
ਹਾਂ ਕਰਨੀ ਹੈ ਕਰੂਗਾ
ਹੂੰ
ਕਾਹਤੋਂ? ਯਾਰੀ ਦੇ ਸਿਰ ਤੇ। ਯਾਰ ਹੀ ਭਾਜੀ ਵਿਗਾੜਦੇ ਤੇ ਯਾਰ ਹੀ ਸੁਧਾਰਦੇ ਆ।
ਯਾਰੀ ਸਿਰ ਤੇ।
ਇਹਨੂੰ ਪੁੱਛ ਲੈ ਮੈਂ ਕੀ ਕਿਹਾ, ਮੈਂ ਕਿਹਾ ਚੀੜੇ ਮੈਂ
ਪਰ ਯਾਰੀਆਂ ਦਾ ਵਾਰ ਫਾਇਦਾ ਹੈ ਨਹੀਂਗਾ, ਘਾਟੇ ਹੀ ਆ ਜਿੱਥੇ ਤੱਕ ਆ। ਹਨਾ ਚੰਗਾ ਸਮਾਂ ਆਉਂਦਾ ਹਨਾ ਭਾਜੀ, ਉਦੋਂ ਮਾੜਾ ਟਾਈਮ ਵੀ ਸ਼ੁਰੂ ਹੋ ਜਾਂਦਾ ਬੰਦੇ ਦਾ, ਉਹ ਮਾੜੇ ਟਾਈਮ ਦਾ ਬੰਦੇ ਨੂੰ ਪਤਾ ਨਹੀਂ ਲੱਗਦਾ।
ਹੂੰ ਹੂੰ।
ਤੇ ਜਦੋਂ ਬੰਦਾ ਪੀਕ ਤੇ ਹੁੰਦਾ ਨਾ, ਤੇ ਜਦੋਂ ਡਿੱਗਦਾ ਆ, ਉਹ ਬੰਦੇ ਨੂੰ ਇਹ ਲੱਗਦਾ ਰਹਿੰਦਾ ਮੈਂ ਖਰੇ ਉੱਥੇ ਹੀ ਆ, ਉਸੇ ਲੈਵਲ ਤੇ ਹੀ ਆ।
ਹੂੰ
ਉੱਥੇ ਲੈਵਲ ਤੇ, ਪਰ ਉੱਥੇ ਨਹੀਂ ਹੁੰਦਾ।
ਲੈਵਲ ਹੁਣ ਲੋਕ ਦੁਨੀਆ ਨੂੰ ਪਤਾ ਲੱਗਣ ਲੱਗ ਪੈਂਦਾ ਵੀ ਕਿਹੜੇ ਲੈਵਲ ਤੇ ਚੱਲ ਗਿਆ ਪਲੇਅਰ, ਵੀ ਕਿਹੜੇ ਲੈਵਲ ਦਾ ਬੰਦਾ ਸੀਗਾ।
ਹੂੰ
ਉਹ ਬੰਦੇ ਨੂੰ ਆਪ ਨਹੀਂ ਪਤਾ ਲੱਗਦਾ। ਜਦੋਂ ਬੰਦੇ ਦੀ ਆਪ ਦੀ ਜ਼ਿਆਦਾ ਬੇਇੱਜ਼ਤੀ ਹੋਣ ਲੱਗ ਪੈਂਦੀ ਨਾ, ਫੇਰ ਬੰਦਾ ਸੋਚਦਾ ਫੇਰ ਉਹ ਬੰਦਾ ਚਾਹਵੇ ਵੀ ਹੁਣ ਮੈਂ ਸਹੀ ਕਰਨਾ, ਉਹ ਜਦੋਂ ਸਮਾਂ ਉਲਟ ਹੋਇਆ ਹੁੰਦਾ, ਉਹ ਬੰਦੇ ਨੂੰ ਮੁੜ ਕੇ ਬੰਦਾ ਫਿਰ ਪਛਤਾਉਂਦਾ, ਫਿਰ ਰੋਂਦਾ ਆ ਟਾਈਮ ਨੂੰ, ਯਾਰ
ਹੂੰ
ਹੂੰ
ਉਦੋਂ ਆਹ ਚੀਜ਼ਾਂ ਨਾ ਕਰਦੇ ਸ਼ਾਇਦ ਇੱਥੇ ਨਾ ਅੱਜ ਹੁੰਦੀ।
ਹੂੰ। ਤੇ ਜਿਹੜੇ ਆਪਣੇ ਵਾਪਸੀ ਕਿੱਦਾਂ ਕੀਤੀ ਫਿਰ?
ਫਿਰ ਹੁਣ ਭਾਜੀ ਮਹਾਰਾਜ ਹੀ ਆ ਭਾਈ ਸਾਰਾ ਕੁਝ ਕਰਾਉਣ ਵਾਲਾ,
ਭਾਜੀ ਅਸੀਂ ਇਕੱਠੇ ਹੋਏ, ਇਕੱਠੇ ਹੋਏ
ਅੱਛਾ।
ਆਪਾਂ ਕੌਣ ਆ
ਅਸੀਂ ਬਸ ਹੁਣ ਦੋਨੇ।
ਹੂੰ।
ਇਹ ਅੱਕਿਆ ਪਿਆ ਸੀ ਆਪ, ਮੈਂ ਤਾਂ ਆਪ ਅੱਕਿਆ ਪਿਆ ਸੀ।
ਹੁਣ ਤੇ ਇਹ ਹੀ ਆ ਭਾਜੀ ਵੀ ਖੇਡਣਾ ਹੀ ਆ ਬਸ
ਕਿਉਂਕਿ ਪਲੇਅਰ ਯਾਰ ਸਾਰੇ ਇੱਕੋ ਹੁੰਦੇ ਆਪਣੇ ਵਾਸਤੇ, ਸਾਰੇ
ਇਹਨੂੰ ਮੈਂ ਦੱਸ
ਸਾਰਾ ਕੁਝ ਸੋਚ।
ਇੱਕੋ ਹਨਾ, ਚਾਹੇ ਕੋਈ ਪਿੱਛੇ ਹੋ ਗਿਆ ਤੇ ਚਾਹੇ ਕੋਈ
ਹਾਂ,
ਭਾਜੀ ਮੇਰੀ ਮਾਤਾ ਦੇ ਲੈ
ਇਸ ਟਾਈਮ ਪੀਕ ਤੇ
ਪਰ
ਬਾਹਰ ਆ।
ਆ।
ਯਾਰ ਇੱਕ ਗੱਲ ਆ ਭਾਜੀ, ਆਪਾਂ ਸਾਰਿਆਂ ਨੂੰ ਅੱਜ ਕਹਿਣਾ ਚਾਹੁੰਦੇ, ਚੱਲ ਕਿਸੇ ਨਾਲ ਹੀ ਹਨਾ ਜੇ ਰੱਖੀ ਆ ਨਿਭਾਵੇ ਸੱਚੇ ਦਿਲੋਂ, ਵਰਤ ਹੋਣਾ ਬੰਦੇ ਨੂੰ, ਚਾਹੇ ਉਹ ਮਾਤੜਿਆ ਘਰੋਂ ਚਾਹੇ ਉਹ ਸਰਦਾ ਆ।
ਹਾਂਜੀ। ਹਾਂ ਹਾਂ। ਹੂੰ ਹੂੰ
ਜੇ ਕਿਸੇ ਨਾਲ ਯਾਰੀ ਲਾਈ ਆ ਦਿਲੋਂ ਲਾਓ, ਜੇ ਕਿਸੇ ਦੇ ਘਰੇ ਵੜਨਾ ਆ ਸੱਚੇ ਮਨ ਨਾਲ ਵੜੋ, ਨੀਤ ਸਿੱਧੀ ਰੱਖ ਕੇ।
ਹੂੰ।
ਜੇ ਅਗਲੇ ਦੀ ਭੈਣ ਆ ਤਾਂ ਭੈਣ ਰੱਖੋ, ਜੇ ਅਗਲੇ ਦੀ ਮਾਂ
ਹੂੰ
ਯਾਰ ਵੈਸੇ ਇਹ ਵੀ ਚੀਜ਼ਾਂ ਹੈਗੀਆਂ ਕਬੱਡੀ 'ਚ ਹਨਾ
ਤਾਂ ਮਾਂ ਰੱਖੋ।
ਬਿਲਕੁਲ ਭਾਜੀ, ਬਹੁਤ
ਜਿਹੜੇ
ਬਹੁਤ ਬੰਦੇ ਇਦਾਂ ਦੇ ਆ।
ਜ਼ਿਆਦੀਆਂ ਚੀਜ਼ਾਂ ਇਹ ਬਹੁਤ।
ਹਨਾ।
ਭਾਜੀ ਇਹ ਕੱਲ ਮੈਚ ਤੇ ਗਿਆ, ਮੈਂ ਰੋਟੀ ਆਪਣੀ ਮਾਤਾ ਬਾਹਰ ਗਈ ਆ, ਆਪਣੇ ਰੋਟੀ ਲਾਉਣ
ਹੂੰ ਹੂੰ
ਆਹੋ,
ਆਉਂਦੀ ਆ।
ਹੂੰ ਹੂੰ
ਮੈਂ ਕਿਹਾ ਛੇਤੀ ਆ ਜਾ, ਮੈਂ ਰੋਟੀ ਤੇਰੇ ਨਾਲ ਖਾਣੀ ਆ। ਇਹ ਆਇਆ ਆਪਣੇ ਦਸ ਗਿਆਰਾਂ ਵਜੇ, ਦਸ ਵਜੇ ਆਇਆ,
ਹੂੰ
ਸਾਢੇ ਕੁ ਦਸ।
ਸਾਢੇ ਕੁ ਦਸ। ਇਹ ਮੀਟ ਲੈ ਆਇਆ ਉੱਥੋਂ, ਕਹਿੰਦਾ ਮੈਂ ਰੋਟੀ ਨਹੀਂ ਖਾਣੀ, ਮੈਂ ਆਹ ਖਾ ਲਿਆ।
ਹੂੰ
ਇਹ ਜਦੋਂ ਗਿਆ ਮੈਂ ਫੇਰ ਰੋਟੀ ਖਾਧੀ। ਮੈਂ ਕਿਹਾ ਮੈਂ ਸਾਲਾ ਤੇਰਾ ਕਰਕੇ ਰੋਟੀ ਨਹੀਂ ਖਾਧੀ ਆ।
ਮੈਂ ਕਿਹਾ ਮੈਂ ਮੈਂ ਇਹ ਇਦਾਂ ਦੇ ਬੰਦੇ ਆ, ਮੂੰਹ ਤੇ ਭਰਾ ਪਿੱਠ ਤੇ ਨਿੰਦਿਆ ਚੁਗਲੀ ਬੜੀ ਠੋਕ ਕੇ ਕਰਦੇ ਆ।
ਕਹਿੰਦਾ ਮੇਰੀ ਘਰ ਵਾਲੀ ਨੇ ਨਹੀਂ ਖਾਣੀ। ਮੈਂ
ਹੂੰ।
ਇਦਾਂ ਦੇ ਬੰਦੇ ਵੀ ਆ। ਆਪਾਂ ਨੂੰ ਤਾਂ ਬੰਦੇ ਜ਼ਿੰਦਗੀ ਦੇ ਦੋ ਤਿੰਨ ਘੰਟੇ ਹੀ ਲੱਗਦੇ ਆ।
ਸਾਡੇ ਗਈ
ਦੁੱਲਾ ਭਾਈ ਤੇ ਪੂਰਾ ਸਿਰਾ ਬੰਦਾ ਬੱਗਿਆਂ ਵਾਲਾ।
ਵੀ ਖੇਡਿਆ ਭਾਜੀ ਉਹਨਾਂ ਨਾਲ ਸੀਜ਼ਨ ਐਤਕੀ ਇਹ।
ਅੱਛਾ ਅੱਛਾ।
ਹਾਂਜੀ ਨਹੀਂ ਆਪਣੇ ਸਿਆਲਾ ਖੇਡਿਆ ਨਹੀਂ ਯਾਰ।
ਨਹੀਂ ਐਤਕੀ ਨਹੀਂ, ਉੱਦਾਂ ਚੱਲ ਮੈਚ ਵੀ ਨਹੀਂ ਖੇਡੇ। ਹਾਂ, ਥੋੜੇ ਬਹੁਤੇ ਮੈਚ ਖੇਡੇ ਭਾਈ ਉਹਨਾਂ ਨਾਲ, ਦੁੱਲੇ ਭਾਈ ਨਾਲ।
ਹਾਂ।
ਉੱਦਾਂ ਹੀ ਮਿਲਿਆ ਭਾਈ ਨੇ, ਬਹੁਤ ਘੈਂਟ ਬੰਦਾ ਭਾਜੀ ਆ। ਪਾਲੇ ਭਾਈ ਨੂੰ ਵੀ ਮਿਲਿਆ ਸੀ।
ਮੈਂ ਤਾਂ ਆਪ ਸਤਾਰ ਮਿਲਿਆ ਸੀ ਪਾਲੇ ਭਾਈ ਨੂੰ।
ਪਾਲਾ ਭਾਈ ਪੂਰਾ ਗੁੱਡ ਬੰਦਾ।
ਭਾਜੀ ਸ਼ਕਰਪੁਰ ਲਾਗੇ ਮੈਚ ਸੀਗੇ ਆਪਣੇ
ਜਿਆਦਾ ਭਾਈ ਮੈਨੂੰ ਹੁਣ ਇਹ ਕਹਿੰਦਾ ਹੁੰਦਾ ਸੀ, ਕਹਿੰਦਾ ਜੱਫੇ ਪਾਉ ਸਾਰੇ ਖਾ ਜਾ, ਕਹਿੰਦਾ ਕਬੱਡੀ ਪਾਉਣਾ ਨਹੀਂ ਹਟਣਾ ਤੂੰ।
ਹੂੰ ਹੂੰ
ਨੰਨੀ ਕਪਾਲਪੁਰੀਏ ਦੇ ਪਿੰਡ,
ਜਦੋਂ ਮੈਂ ਇਹਨਾਂ ਨਾਲ ਸੀਜ਼ਨ ਐਤਕੀ ਖੇਡਿਆ।
ਹੂੰ ਹੂੰ
ਨੰਨੀ ਭਾਈ ਦੇ ਪਿੰਡ ਮੈਚ ਸੀਗੇ ਯਾਰ ਐਤਕੀ। ਇਹ ਨੰਨੀ ਭਾਈ ਦੇ ਪਿੰਡ ਮੈਚ ਜਦੋਂ ਆਪਣੇ ਦੁੱਲਾ ਭਾਈ ਤੇ ਦੀ ਪ੍ਰੀਤ ਲੱਧੂ ਵਾਲਾ, ਆਹੋ ਉੱਥੇ ਸੀਗੇ ਭਾਜੀ ਮੈਚ ਇਹ। ਤੇ ਭਾਜੀ ਮੈਂ ਪਾਲੇ ਭਾਈ ਨੂੰ ਨਾ, ਮੈਂ ਇੱਧਰ ਪਰਲੇ ਪਾਸੇ ਖੜਾ, ਭਾਈ ਨੇ ਆਵਾਜ਼ ਮਾਰੀ ਭਲਵਾਨ ਮੈਨੂੰ ਕਹਿੰਦਾ ਭਾਜੀ। ਮੈਂ ਕਿਹਾ ਭਾਈ ਨੇ ਪਤਾ ਨਹੀਂ ਖਰੇ ਹੋਰ ਕਿਸੇ ਨੂੰ ਆਵਾਜ਼ ਮਾਰੀ ਹੋਊਗੀ। ਮੈਂ ਦੁੱਲੇ ਭਾਈ ਤੋਂ ਫੋਟੋ ਕਰਾਉਣ ਆਏ ਮੈਂ ਭਾਜੀ ਯਾਰ ਸਟਾਰ ਫੈਨ ਆ ਦੁੱਲੇ ਦਾ ਤੇ ਪਾਲੇ ਭਾਈ ਦਾ ਫੈਨ ਆ ਪੂਰੇ ਪੂਰੇ ਹੈ ਨਾ।
ਹੂੰ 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 ਹੂੰ
ਮੈਂ ਕਿਹਾ ਭਾਜੀ ਫੋਟੋ ਕਰਾਉਣੀ, ਕਹਿੰਦਾ ਆ ਜਾ ਭਲਵਾਨ ਫੇਰ ਕੀ ਆ। ਭਾਈ ਨੇ ਨਾ ਮੈਨੂੰ ਪਾਲੇ ਨੇ ਆਵਾਜ਼ ਮਾਰੀ ਪਿੱਛੋਂ, ਕਹਿੰਦਾ ਭਲਵਾਨ ਉਰੇ ਆ, ਕਹਿੰਦਾ ਤੂੰ ਕਾਲੇ ਦਾ ਮੁੰਡਾ? ਮੈਂ ਕਿਹਾ ਹਾਂਜੀ ਭਾਜੀ।
ਹੂੰ।
ਕਹਿੰਦਾ ਮੈਂ ਤੇਰੇ ਬਾਪੂ ਨੂੰ ਜਾਣਦਾ। ਮੈਂ ਕਿਹਾ ਠੀਕ ਆ। ਕਹਿੰਦਾ ਮੈਨੂੰ ਨੰਬਰ ਦੇ ਕੇ ਜਾਈਂ, ਤੂੰ ਖੇਡਦਾ? ਮੈਂ ਕਿਹਾ ਹਾਂਜੀ ਭਾਜੀ। ਨੰਬਰ ਦੇ ਕੇ ਜਾਈਂ ਕਹਿੰਦਾ ਆਪਦਾ, ਕਿ ਆਪਾਂ ਤੈਨੂੰ ਮੈਚ ਖਿਡਾਵਾਂਗੇ। ਮੈਂ ਕਿਹਾ ਠੀਕ ਆ ਭਾਜੀ। ਇੰਨੀ ਜ਼ਿਆਦਾ ਖੁਸ਼ੀ ਹੋਈ ਹੈ ਨਾ ਮੈਨੂੰ, ਸਾਰੀ ਰਾਤ ਨੀਂਦ ਨਹੀਂ ਆਈ। ਮੈਂ ਮਾਤਾ ਨੂੰ ਦੱਸਿਆ ਲਗੇ।
ਤੇ ਤੂੰ ਹੁਣ ਉਹ ਚੀਜ਼ਾਂ ਦਿਮਾਗ 'ਚ ਰੱਖ ਨਾ ਵੀ ਦੇਖ ਲੈ ਤੇਰੇ ਬਾਪੂ ਦਾ ਨਾਮ ਲਿਆ ਉਹਨਾਂ ਨੇ ਹਨਾ, ਤੇ ਤੂੰ ਹੁਣ ਖੇਡ ਕੇ ਦਿਖਾ, ਠੀਕ ਨੀ?
ਹਾਂਜੀ ਬਿਲਕੁਲ ਭਾਜੀ। ਹਾਂਜੀ ਨਹੀਂ ਖੇਡਣਾ ਤਾਂ ਹੈ ਭਾਜੀ, ਹੁਣ ਇੱਕ ਵਾਰੀ ਤੱਕਿਆ ਆ, ਆਰ ਪਾਰ ਹੀ ਕਰਨੀ ਹੁਣ ਜੋ ਮਰਜ਼ੀ ਹੋ ਜਾਏ ਭਾਜੀ ਪੂਰੇ।
ਸੀਰੀਅਸ ਹੋ ਜਾ ਮਣੀ, ਮੇਰੀ ਨਾ ਦਿਲੀ ਖੁਆਇਸ਼ ਆ ਯਾਰ, ਆੜੇ ਇੱਕ ਦੋ ਬੰਦੇ ਨਾ ਆਪਣੇ, ਤੂੰ ਹੋ ਗਿਆ ਚੀੜੇ ਮਣੀ ਹੋ ਗਿਆ, ਵੀ ਆਪਾਂ ਨੂੰ ਇਹ ਆ ਕਿਉਂਕਿ ਤੁਸੀਂ ਯਾਰ ਸਭ ਕੁਝ ਦੇਖਿਆ,
ਬਿਲਕੁਲ ਹਾਂ ਬਿਲਕੁਲ ਭਾਜੀ।
ਸਹੀ ਗੱਲ ਆ।
ਠੀਕ ਆ ਨਾ?
ਤਾਜਾ ਭਾਜੀ ਝੋਟਾ ਬੰਦਾ।
ਹੂੰ।
ਹੂੰ।
ਚਲੋ ਚਲੋ ਮੇਰਾ, ਚਲੋ ਚਲੋ, ਆਪਦੀ ਇਮਾਨਦਾਰੀ ਨਾਲ ਲਾਓ ਵੀ, ਆਪਦੀ ਇਮਾਨਦਾਰੀ ਨਾਲ। ਧੋਖਾ ਮੇਰੇ ਨਾਲ ਨਹੀਂ ਕਰਨਾ ਤੁਸੀਂ, ਆਪਣੇ ਆਪ ਨੇ ਕਰਨਾ ਵਾ ਜੇ ਘੱਟ ਲਾਓਗੇ।
ਦੂਆ ਪਾੜ ਦਿਆ ਸਾਰਾ ਤਾਂ ਭਈਆ ਨਹੀਂ ਲੱਗੀ। ਐਕਸਰਸਾਈਜ਼ ਇਹਨੇ ਜ਼ੋਰ ਕਰਾਤਾ ਦੇ ਲਾ।
ਹੈਂ ਹਾਂ,
ਹਨਾ।
ਇਹ ਤੁਸੀਂ ਐਕਸਰਸਾਈਜ਼ ਵਾਲੇ ਵੀ ਨਹੀਂ ਹੋਏ।
ਸਹੀ ਗੱਲ ਆ ਭਾਈ।
ਹਾਂਜੀ ਹਾਂਜੀ।
ਹੱਲੇ ਬਹੁਤ ਘੱਟ ਆ ਭਾਜੀ, ਹੱਲੇ ਤਿੰਨ
ਨਹੀਂ ਭਾਜੀ, ਅਸੀਂ ਤਾਂ ਕਹਿੰਦੇ ਪਏ ਆ ਬਹੁਤ ਆਪਣੇ
ਭਾਈ ਇੱਕ ਹਫ਼ਤਾ ਦੇਤਾ ਆ,
ਪਰਸੈਂਟ ਕਹਿਣ ਦਾ ਮਤਲਬ ਐਕਸਰਸਾਈਜ਼ ਲਾਈ, ਤੁਹਾਡੇ ਇੱਕ ਪਰਸੈਂਟ ਲਾਦੀ, ਦੋ ਪਰਸੈਂਟ ਹਲੇ ਬਾਕੀ ਪੈਂਦੀ ਆ।
ਸਟੈਮੀਨਾ ਹੈ ਹੀ ਬਿਲਕੁਲ ਭਾਜੀ, ਲੋ ਆ, ਸਟੈਮੀਨਾ ਹੈ ਨਹੀਂ।
ਅਗਲੇ ਐਤਵਾਰ ਦੇਤਾ ਇਹਨਾਂ ਨੂੰ,
ਕਹਿਣ ਦਾ ਮਤਲਬ ਤੁਸੀਂ ਤਿੰਨ ਸਟੈਪ ਲਾਉਣੇ, ਸਾਡੇ ਤੇ ਮੇਰੇ ਤੋਂ ਇੱਕ ਲੱਗਦਾ ਹੱਲੇ ਭਾਜੀ ਵਿੱਚ।
ਆਹੋ, ਮੈਂ ਕਿਹਾ ਤੁਸੀਂ ਤਾਂ ਇਹ ਐਕਸਰਸਾਈਜ਼ ਪੂਰੀਆਂ ਕਰਨ ਵਾਲੇ।
ਨਹੀਂ ਨਹੀਂ,
ਇੱਕ ਹਫ਼ਤਾ ਦਿੱਤਾ ਇਹਨਾਂ ਨੂੰ।
ਇਹ ਹੁਣ ਕਾਲਾ ਸੰਘਿਆ ਵਾਲੇ ਕਾਬੂ ਕਰ ਲਿਆ ਧਰਮੇ ਭਾ ਨੇ।
ਨਹੀਂ, ਇੱਕ ਹਫ਼ਤਾ ਚਾਹੀਦਾ ਜੀ।
ਦੇਖੋ ਹੁਣ ਲਿਆਏ ਆ ਫੜ ਫੁੜ ਕੇ।
ਆਵਾ ਖਾਣ ਵਾਲੇ।
ਮੈਂ ਕਿਹਾ ਉਸਤਾਦ ਨੂੰ, ਮੈਂ ਇਕਵੰਜਾ ਸੌ ਰੁਪਏ ਦਾ ਪੱਗ ਲੈ ਕੇ ਆਉਣੀ, ਉਸਤਾਦ ਕਹਿੰਦਾ ਨਹੀਂ ਹੱਲੇ ਨਹੀਂ ਮੈਂ ਗੁਰੂ ਬਣਨਾ।
ਮੈਂ ਕਿਹਾ ਮੈਂ ਕਿਹਾ ਜਦੋਂ ਮੈਂ ਰਿਟਾਇਰਮੈਂਟ ਲਊਂਗਾ ਉਦੋਂ ਗੁਰੂ ਬਣਨਾ।
ਓਏ ਕੀੜੇ, ਉਹ ਖਾਣ ਵਾਲੀ
ਸਹੀ ਗੱਲ ਆ, ਸਹੀ ਗੱਲ ਆ।
ਮੈਂ ਕਿਹਾ ਇਹ ਤੇ ਮੈਂ ਆਪ ਖੇਡਦਾ, ਮੈਂ ਨਹੀਂ ਹਜੇ ਤੱਕ ਪੱਗ ਲੈਣੀ।
ਨਾਲ ਬੰਨਿਆ।
ਹੂੰ। ਹੋਰ ਵੇ ਚਿੜਿਆ,
ਹਾਂਜੀ ਵਧੀਆ ਭਾਜੀ, ਠੀਕ ਆ, ਨਜ਼ਾਰੇ ਨਾਲ, ਕਿਰਪਾ ਬਾਬੇ ਦੀ।
ਨਿਆਰੇ ਆ ਨਾ? ਉਦਣ ਕਹਿੰਦਾ ਸੀ, ਕਹਿੰਦਾ ਮਿਹਨਤ ਤਾਂ ਹਲੇ ਪੱਚੀ ਪਰਸੈਂਟ ਵੀ ਨਹੀਂ ਲੱਗੀ।
ਹਾਂਜੀ, ਪੱਚੀ ਪਰਸੈਂਟ ਹਲੇ ਹੁਣ ਹੋਈ ਆ,
ਬਿਲਕੁਲ ਭਾਜੀ। ਭਾਜੀ ਕਿਦਾਂ? ਅੱਜ ਵੀ ਨਹੀਂ ਹੋਈ
ਹੂੰ।
ਪਝੱਤਰ ਪਰਸੈਂਟ ਹਲੇ ਬਾਕੀ ਆ।
ਮੇਰੀ ਤਾਂ ਵੀ।
ਫਿਰ ਉੱਠ ਕੇ ਫਿਰ ਫਿਰ ਮਾੜਾ ਕਰ।
ਸਤਿ ਸ੍ਰੀ ਅਕਾਲ ਜੀ।
ਸੀਰੀਅਸ ਨਹੀਂ ਸੀ ਭਾਜੀ ਪਹਿਲਾਂ ਮੈਂ, ਪਹਿਲਾਂ ਸੀਰੀਅਸ ਨਹੀਂ ਸੀ ਬਿਲਕੁਲ।
ਜੋਧਾ ਹੈਂ। ਹੂੰ
ਹੁਣ ਥੋੜਾ ਜਿਹਾ ਜਿੱਦਾਂ ਨਾ ਸਮਝ ਜੀ ਆਈ ਆਪਣੇ ਆਪ ਨੂੰ, ਫੇਰ ਹੁਣ ਬੰਦਾ ਥੋੜਾ ਜਿਹਾ ਮਨ ਸਮਝਦਾ ਆ ਕਿ ਨਹੀਂ।
ਇੱਕ ਬੰਦਾ ਕਹਿੰਦਾ ਸੀ ਭਲਵਾਨ, ਕਹਿੰਦਾ ਜੇ ਕਾਮਯਾਬ ਹੋਣਾ ਮਿਹਨਤ ਕਰਨੀ ਪੈਣੀ ਆ।
ਹੂੰ ਹੂੰ
ਮੈਨੂੰ ਇਦਾਂ ਬੰਦਿਆਂ ਨਾਲ ਆਪਾਂ ਚੱਲ ਖੇਡਦੇ ਰਹੇ ਉਹਨਾਂ ਨਾਲ, ਤੇ ਮੈਨੂੰ ਬੜਾ ਭਾਜੀ ਇੱਦਾਂ ਹੋਰ ਤਰ੍ਹਾਂ ਫੀਲ ਹੋਇਆ।
ਹੂੰ
ਉਹਨੇ ਕਿਹਾ ਚਲੋ ਸਹੀ ਹੋਊਗਾ, ਪਰ ਆਪਣੇ ਤੱਕ ਜਿੱਥੇ ਤੱਕ ਲੱਗਿਆ ਆਪਾਂ ਨੂੰ ਦੁੱਖ ਵੀ ਉਸ ਚੀਜ਼ ਦਾ ਬਹੁਤ ਲੱਗਿਆ।
ਹੂੰ।
ਚਲੋ ਕਿਤੇ ਮਨ ਕਰ ਹੀ ਆਉਂਦਾ।
ਪਰ ਉਹ ਗੱਲ ਹੁਣ ਮਨ 'ਚ ਬੈਠੀ ਹੋਈ ਆ ਵੀ ਨਹੀਂ ਕੋਈ ਨਹੀਂ,
ਮਨ 'ਚ ਬੈਠੀ ਆ।
ਮਨ 'ਚ ਗੱਲਾਂ ਤਾਂ ਕਈ ਬੈਠੀਆਂ ਨੂੰ ਕੀ ਦੱਸੀਏ।
ਵੀ ਠੀਕ ਆ ਚਲੋ ਮਾਲਕ ਵਧੀਆ ਕਰਦਾ ਭਾਜੀ, ਜੋ ਵੀ ਕਰਦਾ ਨਾ ਪ੍ਰਮਾਤਮਾ ਬਹੁਤ ਵਧੀਆ ਕਰਦਾ। ਕਿਸੇ ਦੇ ਬੋਲ ਹੀ ਹੁੰਦੇ ਆ ਕੋਈ,
ਯਾਰ ਠੋਕਰਾਂ ਨਾਲ ਬੰਦੇ ਨੂੰ ਨਾ ਬਹੁਤ ਕੁਝ ਸਿੱਖਣ ਨੂੰ ਮਿਲਦਾ ਜਿਹੜੇ ਭਾ।
ਬਿਲਕੁਲ ਭਾਜੀ।
ਕਿਸੇ ਦੇ ਬੋਲ ਹੀ ਹੁੰਦੇ ਆ ਜਿਹੜੇ ਬੰਦੇ ਨੂੰ ਦੁੱਖ ਦਿੰਦੇ ਆ, ਤੇ ਉਹੀ ਦੁੱਖ ਬਹੁਤ ਕੁਝ ਸਿਖਾਉਂਦੇ ਆ।
ਉਹ ਚੱਲ ਬੱਸ ਕਰ ਭੈਣ।
ਅਸਲੀ ਜ਼ਿੰਦਗੀ ਇਹ ਆ ਭਾਜੀ।
ਨਹੀਂ, ਚੱਲ ਚੁੱਪ ਕਰ ਜਾ ਹੁਣ।
ਏਦਾਂ ਹੀ ਆ ਗੱਲਾਂ,
ਨਹੀਂ ਸਹੀ ਗੱਲ ਆ ਧਰਮੇ ਭਾ, ਗਲਤ ਗੱਲ ਹੈਗੀ ਵਿੱਚ ਦੱਸ ਦੇ ਕੋਈ।
ਜਦੋਂ ਬੰਦਾ ਧੱਕੇ ਖਾਂਦਾ ਅਗਲ ਆਉਂਦੀ, ਫੇਰ ਗੱਲਾਂ ਵੀ ਬੰਦੇ ਨੂੰ ਫੇਰ ਹੀ ਆਉਣ ਲੱਗਦੀਆਂ।
ਧੱਕੇ ਖਾ ਕੇ ਅਕਲ ਆਉਂਦੀ, ਠੋਕਰਾਂ ਖਾ ਕੇ ਤੇ ਨਹੀਂ ਤੇ
ਅਗਰ
ਇਹ ਗੱਲ ਮੈਂ ਤਾਂ ਦੱਸਾਂ, ਠੋਕਰ ਵੀ ਕਿਸੇ ਕਿਸੇ ਨੂੰ ਵੱਜਦੀ ਆ।
ਉਹ ਗੱਲਾਂ ਹੀ ਆਉਣੀਆਂ ਸੀ, ਕਦੇ ਨਹੀਂ ਹੋਣੀਆਂ। ਹਾਂ
ਠੋਕਰ ਵੱਜ ਕੇ ਸੀਰੀਅਸ ਹੋ ਗਿਆ ਵਾ, ਠੀਕ ਆ,
ਨਹੀਂ ਤਾਂ ਨਸ਼ਿਆਂ 'ਚ।
ਬਸ ਠੀਕ ਆ,
ਫੇਰ ਟੋਕਰ ਖਾ ਕੇ ਉਹਨਾਂ ਅਗਲ ਆਈ, ਫੇਰ ਭੱਜਿਆ
ਪਲੇਅਰ ਆ, ਨਹੀਂ ਤੇ ਫੇਰ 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 ਭਾਈ ਕੁਛ
ਫੇਰ ਬੰਦਾ
ਫਿਰਿਆ।
ਨਹੀਂ ਹੋਣਾ,
ਧੱਕੇ ਧੋੜੇ ਹੀ ਆ।
ਹਾਂ ਚਲੋ ਚਲੋ ਆ ਜਾਓ ਮੇਰਾ ਪੁੱਤ, ਉੱਠ ਉੱਠ।
ਫੇਰ ਖਤਮ।
ਤਾਂ ਬਾਂਹ ਲੱਤਾਂ ਦੀ ਮੈਂ ਲਵਾਉਣ ਲਵਾਉਣ ਨਹੀਂ ਡਿਆ, ਬਾਹਾਂ ਦੀ ਲਵਾਉਣ ਡਿਆ।
ਸ਼ਸ਼ਾਂਤ ਵੀ ਕਰਦਾ ਪਿਆ ਤਿਆਰੀ ਸਾਹਮਣੇ।
ਸਿੱਧਾ ਹੋ ਜਾ ਉਹਨੂੰ, ਛੋਟੀ ਝੱਕ ਲੈਣੀ ਆ।
ਹੂੰ।
ਲੱਤਾਂ ਦੁਖਦੀਆਂ ਬਾਹਾਂ ਦੀ ਲੱਗੀ।
ਭਾਜੀ ਸੋਹਣੀ ਗੱਲ ਲੱਗ ਪਿਆ ਮੁੰਡਾ ਮਿਹਨਤ ਆਪਣਾ, ਤੇ ਮੇਰਾ ਵੀਰ ਮਾੜਾ ਜਿਹਾ ਖਿਆਲ ਇੱਥੇ ਚੰਗੀ ਤਰ੍ਹਾਂ ਰੱਖੀ, ਇਮਾਨਦਾਰੀ ਆ।
ਹੈ ਧਰਮੇ ਭਾ ਯੂਰਪ ਤੇ ਜਾ ਕੇ ਬੋਲੀਆਂ ਕਰਾਉਣੀਆਂ
ਉਧਰ ਮੈਚ ਤੇ ਆਇਆ ਸੀ, ਦੇਖ ਲਓ, ਅੱਜ ਤੋਂ ਦੋ ਸਾਲ ਪਹਿਲੋਂ ਤੁਹਾਡੇ ਪਿੰਡ ਉੱਥੇ ਮਿਲੇ ਤੁਸੀਂ ਹਨਾ?
ਹਾਂ ਹਾਂ
ਆਪਾਂ, ਇਹ ਚੀਜ਼ ਦਾ ਕਰਕੇ ਤਿਆਰੀ ਕਰ ਰਹੇ ਆ।
ਹਾਂ, ਹੁਣ ਮਤਲਬ ਵਧੀਆ ਇਮਾਨਦਾਰੀ ਵੀ ਇੱਥੇ ਸੌ ਡੰਡ ਮੈਂ ਲਵਾਉਂਦਾ ਹਟਿਆ ਇਹਨੂੰ, ਲਾਗੇ ਬੈਠਾ ਸੀਗਾ ਮੈਂ
ਹੂੰ ਹੂੰ ਹੂੰ
ਬਿਲਕੁਲ ਉਹੀ ਰਹਿਣਾ ਵੀ ਇਕੱਠਿਆਂ ਨੇ
ਉੱਥੇ ਤੇ ਲਾਉਣ ਦਿਆ
ਹੂੰ
ਉੱਥੇ ਆਪਾਂ ਦੋਨਾਂ ਕਲੱਬਾਂ ਨੇ
ਸੀ, ਇਮਾਨਦਾਰੀ ਨਾਲ ਸਾਰਾ ਦੱਸਿਆ ਸਾਰਾ ਕੁਝ।
ਹੂੰ
ਇੱਕੋ ਕੋਠੀ 'ਚ ਹੀ।
ਵਧੀਆ ਸਗੋਂ।
ਛੋਟੇ ਮੈਂ ਕਹਿੰਦਾ ਜ਼ਿਆਦਾ ਛੇਤੀ ਲਾ ਕੇ ਮਿਹਨਤ ਕਰਦੇ ਆ, ਪਰ ਫੇਰ ਵੀ ਇਹਨੂੰ ਥੋੜ੍ਹਾ ਜਿਹਾ ਸ਼ੌਂਕ ਪੂਰਾ ਆ।
ਹੂੰ। ਸ਼ੌਂਕ ਹੈਗਾ ਇਹਨੂੰ। ਹੂੰ।
ਮਿਹਨਤ ਮਿਹਨਤ ਕਰੀ
ਭੈਣ ਚੋ ਘੋੜਾ ਫਿੱਟ ਆ ਪੂਰਾ।
ਹਾਂ,
ਜਾਂਦੇ ਅਸੀਂ ਤਾਂ। ਉਹ ਮੈਂ ਇਹਨਾਂ ਨਾਲ ਬੁੱਢਾ ਫਿੱਟ ਵਾਂ, ਭੈਣ ਚੋ ਮੁੰਡੇ ਖੁੰਡੇ ਬੁੱਢੇ ਹੋਏ ਪਏ ਆ।
ਮੁੰਡੇ ਖੁੰਡੇ ਦੇ
ਨਹੀਂ ਵਾਕਈ ਭਾਜੀ ਫਿੱਟ ਆ।
ਹੈਂ, ਦਸ ਮਿੰਟ ਇਹ ਦਸ ਮਿੰਟ ਨਹੀਂ
ਚਿੜਿਆ ਦੇਖ ਲਾ।
ਨਹੀਂ ਸਹੀ ਕਹਿੰਦਾ ਉਸਤਾਦ।
ਵੇ।
ਨਹੀਂ, ਇਦਾਂ ਚੈਲੰਜ ਮਿਲੂਗਾ ਤਾਂ ਕੁਛ ਕਰੂੰਗੇ।
ਹਾਂ, ਕੁਛ ਕਰੂੰਗੇ।
ਭਾਜੀ ਦੀ ਸਾਡੇ ਤੋਂ ਦੁੱਗਣੀ ਉਮਰ ਹੋਣੀ ਤੇ ਭਾਜੀ ਬਰਾਬਰ ਜ਼ਿਆਦਾ ਹੀ ਲਾਉਂਦੇ ਆ।
ਇਹ ਮੈਂ ਇਹਨਾਂ ਨਾਲ ਦਸ ਬਾਰਾਂ ਸਾਲ ਵੱਡਾ ਵਾਂ ਇਹਨਾਂ ਤੋਂ,
ਹੂੰ ਹੂੰ
ਹਾਂਜੀ ਹਾਂਜੀ, ਇਹ ਤਾਂ ਬਾਰਾਂ ਸਾਲ ਨਹੀਂ ਜ਼ਿਆਦਾ।
ਦੋਵਾਂ ਤੋਂ ਹੀ।
ਧਰਮੇ ਭਾਈ ਨਾਲ ਅੱਜ ਮੈਂ ਗੱਲ ਕਰਕੇ ਹਟਿਆ, ਮੈਂ ਉਦੋਂ ਪੰਤਾਲੀ ਕਿਲੋ ਭਾਰ ਹੋ ਗਿਆ ਹੁੰਦਾ, ਪੰਤਾਲੀ ਤੇ ਪੰਜਾਹ ਦੇ ਵਿੱਚ ਵਿੱਚ, ਜਦੋਂ ਪਹਿਲੀ ਵਾਰੀ ਦੇਖਿਆ ਸੀ ਭਾਈ ਨੂੰ ਰਹੀਮਪੁਰ ਘੁੱਦੇ ਭਾਈ ਉਹਨਾਂ ਨਾਲ ਖੇਡਿਆ, ਘੜੇ ਹੋਣਾ ਨਾਲ ਉਸਤਾਦ।
ਆਹੋ, ਆਪਾਂ ਜਦੋਂ ਗਾਹਾਂ ਕੀਤੀ।
ਕਲੱਬ ਨਹੀਂ ਉਹਨੂੰ ਮੈਨੂੰ ਪਤਾ ਕਿਹੜੀ, ਪਤਾ ਨਹੀਂ ਪਿੰਡ ਪੱਧਰੀ, ਪਤਾ ਨਹੀਂ ਕਲੱਬਾਂ ਸੀਗੀਆਂ, ਸਾਡੇ ਬੰਦੇ ਨਾਲ ਖੇਡਦਾ ਸੀ।
ਪਿੱਛੇ ਹੋ ਜਾਓ ਤੁਸੀਂ।
ਇੱਧਰ ਆ ਜਾ।
ਅਸੀਂ ਮਸੀਤ ਦੇ ਨਾ ਸਫੈਦੇ ਨਾਲ ਬੰਨਿਆ ਸੀ ਏਡਾ ਰੱਸਾ, ਉੱਥੇ ਚੜ੍ਹਦੇ ਰਹੇ।
ਅੱਛਾ। ਹੂੰ ਹੂੰ
ਉੱਥੇ ਵੀ ਇੱਦਾਂ ਹੀ ਦੇਸੀ ਵੇਟ ਰੱਖਿਆ ਹੁੰਦਾ ਸੀਗਾ, ਦੇਸੀ ਵੇਟ ਰੱਖਿਆ ਹੁੰਦਾ ਸੀ, ਉੱਥੇ ਲਾਉਂਦੇ ਰਹੇ।
ਹੂੰ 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 ਕਿੱਦਾਂ ਵੀਰੇ? ਅੱਛਾ।
ਬੜਾ ਲਾਇਆ, ਪਰ ਸਮੇਂ ਦੇ ਹਿਸਾਬ ਨਾਲ ਬੰਦਾ ਚੇਂਜ ਹੋ ਜਾਂਦਾ।
ਹਾਂ
ਫੇਰ ਫਿਰ ਗਏ ਨਿਆਣੇ ਬੱਚੇ ਹੋ ਗਏ ਫਿਰ
ਚਾਚੀ, ਜਿਹੜਾ ਤੁਹਾਡਾ ਟਾਈਮ ਸੀ ਨਾ, ਉਹ ਟਾਈਮ 'ਚ ਨਾ ਫੋਨ ਹੁੰਦੇ ਸੀਗੇ, ਠੀਕ ਹੈ ਨਾ, ਵੀ ਲਾਈਫ ਐਨ ਵਧੀਆ ਸੀ ਪੂਰੀ।
ਬਹੁਤ ਵੇਟ ਲਾਇਆ। ਆ ਵੀ ਲਾਉਂਦਾ ਰਿਹਾ
ਮੇਰੇ ਖਿਆਲ ਨਾਲ ਜਿਹੜੇ ਹਿਸਾਬ ਨਾਲ ਚੜਿਆ ਰੱਸਾ, ਉਸ ਹਿਸਾਬ ਨਾਲ ਕਰਦਾ ਰਿਹਾ ਮਿਹਨਤ ਨਾ।
ਅਸੀਂ ਭਾਈ ਇੱਥੇ ਦੋ ਦੋ ਤਿੰਨ ਤਿੰਨ ਵਜੇ ਆਉਂਦੇ ਰਹੇ ਤੜਕੇ।
ਧਰਮਾ, ਧਰਮੇ ਦਾ ਵੀ ਪਹਿਲੋਂ ਪਹਿਲੋਂ ਇਹ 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 ਛੋਟੇ ਹੁੰਦੇ ਸੀ ਜਦੋਂ ਅਸੀਂ ਲਾਉਂਦੇ ਰਹੇ ਨੇ, ਇਹ ਛੋਟੇ ਛੋਟੇ ਹੁੰਦੇ ਸੀ, ਅੱਜ ਦੇ ਨਿਆਣੇ ਨੀ ਗੇ, ਤੇ ਉਹ ਮੰਗੇ ਦੇ ਨਾਲ ਲਾਉਂਦੇ ਰਹੇ ਆ, ਜਿਹੜਾ ਦਵਾਈਆਂ ਵਾਲਾ
ਅੱਛਾ ਅੱਛਾ ਅੱਛਾ। ਹਾਂ। ਹੂੰ ਹੂੰ। ਅੱਛਾ। ਹੂੰ ਹੂੰ ਹੂੰ।
ਢਿੱਲੋਂ ਹੁੰਦਾ ਸੀਗਾ, ਉਹ ਮਸੀਤ ਦੇ ਲਾਗੇ, ਉਹਦਾ ਵੀ ਆਹ ਮੇਲ ਡੋਲਾ ਹੁੰਦਾ ਸੀ।
ਠੀਕ ਹੈ, ਠੀਕ ਹੈ, ਠੀਕ। ਹਾਂ
ਉਹਨੇ ਸਾਨੂੰ ਦੱਸਣਾ ਇੱਦਾਂ ਲਾਇਆ ਕਰੋ, ਉੱਦਾਂ ਲਾਇਆ ਕਰੋ ਵੇਟ।
ਚਾਚੀ, ਸ਼ਾਇਦ ਤੁਹਾਨੂੰ ਤਾਂ ਪਤਾ ਹੋਣਾ, ਆਪਣੇ ਸ਼ੇਖੂਪੁਰ ਦੇ ਵੀ ਪਲੇਅਰ ਹੈਗੇ ਸੀ ਕਬੱਡੀ ਦੇ ਪਹਿਲੋਂ।
ਆਪਣੇ ਸ਼ੇਖੂਪੁਰ ਦਾ ਸੀਗਾ ਉਹ ਇੱਕ ਗਿਆਨਾ ਹੁੰਦਾ ਸੀਗਾ।
ਗਿਆਨਾ।
ਹਾਂ, ਉਹਦਾ ਉਹਦਾ ਮੁੰਡਾ ਡੱਬੇ ਦਾ, ਉਹ ਵੀ ਪਲੇਅਰ ਚੰਗਾ ਸੀਗਾ।
ਅੱਛਾ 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 ਅੱਛਾ।
ਆਪਣੇ ਦੀਪ ਹੋਣੀ, ਉਹ ਚੰਗੀ ਖੇਡਦੇ, ਦੀਪ ਤੇ ਵਾਲੀਬਾਲ ਵਧੀਆ ਖੇਡਦਾ ਰਿਹਾ ਵਾ।
ਹੂੰ
ਕੋਈ ਨਹੀਂ
ਕਹਿੰਦਾ ਤੁਸੀਂ ਇਹਨਾਂ ਦੀ ਸੇਵਾ ਪਾਣੀ ਕਰਿਆ ਕਰੋ।
ਕਰਿਆ ਕਰੋ।
ਮੈਂ ਕਿਹਾ ਚੱਲ ਮੁੰਡਿਆਂ ਨੂੰ ਡਾਈ ਡੂਟ ਲੈ ਦਾਂਗੇ, ਜਿਹੜੇ ਬੰਦੇ
ਨਹੀਂ ਨਹੀਂ, ਵਧੀਆ ਵਧੀਆ ਵਾ।
ਹੂੰ
ਹਲਕੇ ਜਿਹੜੇ ਤਗੜੇ ਆ ਉਹ ਖਾ ਹੀ ਲੈਂਦੇ ਆ, ਜਿਹੜੇ ਮਾਥੜਾ ਤੈਨੂੰ ਕਈ ਬੰਦੇ ਦੇ ਅੰਦਰ ਵਿਚਾਰੇ ਆਉਂਦੇ ਆ ਕੰਮ ਕਰਕੇ, ਪਹਿਲਾਂ ਦਿਹਾੜੀ ਲਾ ਕੇ, ਫੇਰ ਸ਼ਾਮ ਨੂੰ ਮਿਹਨਤ ਵੀ ਕਰਦੇ ਆ, ਫਿਰ ਫਿਰ ਉਹਨਾਂ ਖੁਰਾਕ ਪਾਣੀ ਵੀ ਨਹੀਂ ਪੂਰਾ ਹੁੰਦਾ।
ਹੂੰ
ਮੈਂ ਕਿਹਾ ਚੱਲ ਇੱਕ ਅੱਧਾ ਦੋ ਤਗੜੇ ਹੋ ਗਿਆ ਵਿੱਚ ਬੱਲੇ ਬੱਲੇ ਹੋ ਜਾਣੀ ਆ।
ਹਾਂ, ਸਹੀ ਆ।
ਹਾਂਜੀ
ਦਸਾਂ ਚੋਂ ਤਿੰਨ ਚਾਰ ਤੇ ਤਗੜੇ ਹੋਣੇ ਚਾਹੀਦੇ ਆ।
ਹੂੰ। ਬਾਕੀ ਇਹਦਾ ਚਾਚੀ, ਜਿੱਦਾਂ ਹੁਣ ਇਹਨੇ ਉਪਰਾਲਾ ਕੀਤਾ, ਇਹਨੂੰ ਵੇਖ ਕੇ ਕੋਈ ਹੋਰ ਅੱਗੋਂ ਹਨਾ ਕਰੂਗਾ ਸਟੈਪ ਬਾਏ ਸਟੈਪ, ਇਦਾਂ ਹੀ, ਮਤਲਬ ਕਿ ਹੁਣ ਇਕੱਲਾ ਬੰਦਾ ਨਹੀਂ ਕਰ ਸਕਦਾ।
ਹਾਂ, ਹੋਰ ਕਰ ਦਿੰਦਾ ਵਾ। ਇਹ ਅੱਗੇ ਵੀ ਜਦੋਂ ਆਇਆ ਨਾ ਤੇ ਸੁਰਖਪੁਰ ਦੇ ਸੀ ਮੁੰਡੇ, ਪਤਾ ਨਹੀਂ
ਹਾਂਜੀ ਹਾਂਜੀ ਹਾਂਜੀ।
ਹਾਂਜੀ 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 ਹਾਂਜੀ।
ਤਿੰਨ ਮੁੰਡਿਆਂ ਨੂੰ ਖੁਰਾਕ ਦੇ ਕੇ ਗਿਆ ਫੁੱਲ, ਉਹ ਘਿਓ ਲੈ ਕੇ, ਬਦਾਮ, ਆਹੋ, ਬਦਾਮ ਘਿਓ ਸਾਰਾ ਕੁਝ ਲੈ ਕੇ ਦੇ ਕੇ ਗਿਆ ਵਾ।
ਹਾਂ ਹਾਂ, ਮੈਂ ਹੀ ਸੀ ਨਾਲ ਉਦੋਂ। ਹਾਂ। ਹੂੰ।
ਆਹੋ, ਸਾਰੇ ਇੱਧਰ।
ਮੈਂ ਕਿਹਾ ਤਗੜਿਆਂ ਨੂੰ ਤਾਂ ਸਾਰੇ ਰਜਾਈ ਜਾਂਦੇ ਆ, ਕਿ ਮਾੜੇ ਵੱਲ ਵੀ ਦੇਖੋ ਕੋਈ, ਚੱਲ ਕਿ ਮਾੜੇ ਵੱਲ ਵੀ ਦੇਖੋ ਹਿਸਾਬ ਕਿਤਾਬ ਕੋਈ, ਤਗੜਿਆਂ ਨੂੰ ਤਾਂ ਦੇਈ ਜਾਂਦੇ ਸਾਰੇ ਹਨਾ।
ਬਿਲਕੁਲ ਬਿਲਕੁਲ ਦੇਈ ਜਾਂਦੇ, ਸਹੀ ਗੱਲ।
ਹੁਣ ਇਹਦਾ ਚਾਚਾ ਜੀ ਸੁਪਨਾ ਵਾ ਵੀ ਇੱਥੇ ਅਕੈਡਮੀ ਬਣੇ, ਵੀ ਥੱਲੇ ਅਖਾੜਾ ਹੋ ਜਾਊਗਾ ਤੇ ਉੱਪਰ ਆਪਣੇ
ਇਦਾਂ ਹੀ ਆ, ਜੇ ਕੋਈ ਸਾਰੇ
ਰੈਸ
ਰੈਸ਼ ਬਣ ਜੂ।
ਸੰਯੋਗ ਦੇਣ ਤੇ ਫੇਰ ਤੇ ਸਾਰਾ
ਹਾਂ,
ਹਾਂਜੀ ਹਾਂਜੀ ਹਾਂਜੀ,
ਕੁਝ ਹੋ ਜਾਂਦਾ ਵਾ।
ਹਾਂਜੀ ਹਾਂਜੀ।
ਥੋੜਾ ਥੋੜਾ ਕਰਕੇ ਸਾਰਾ ਕੁਝ ਆ।
ਹਾਂਜੀ, ਥੋੜ੍ਹਾ
ਇੰਨਾ ਕੁ ਸਾਡੇ ਬਾਪੂ ਨਾਲ ਚੱਲ ਰਲ ਮਿਲ ਕੇ ਕੀਤਾ ਕੋਈ, ਚਲੋ ਉਹਨਾਂ ਨੂੰ ਸ਼ੌਂਕ ਹੈਗਾ
ਹਾਂ
ਮੈਂ ਕਹਿੰਦਾ ਇੰਨਾ ਵੀ ਬੜਾ ਯਾਰ,
ਸੀ। ਹਾਂ, ਇਹਨਾਂ
ਬਹੁਤ ਬਹੁਤ ਆ ਫੇਰ ਵੀ। ਕੋਈ
ਠੀਕ ਹੈ ਨਾ,
ਨਹਾਉਣ ਤੋਂ
ਅੱਜ ਕੱਲ੍ਹ ਵੱਟਾਂ ਲੋਕੀ ਵੱਢੀ ਜਾਂਦੇ, ਕੋਈ
ਵੱਢੀ ਜਾਂਦੇ ਆ,
ਵੱਢੀ ਜਾਂਦੇ ਆ, ਰਾਹ ਵੱਢੀ ਜਾਂਦੇ ਆ।
ਰਾਹ ਵੱਢੀ ਜਾਂਦੇ ਆ।
ਉਹੀ ਤਾਂ ਗੱਲ ਆ।
ਥਾਂ ਨੀ ਛੱਡਦਾ ਵੀਰ,
ਹਾਂ, ਕੋਈ ਛੱਡਦਾ ਹੀ ਨਹੀਂ ਅੱਜ ਕੱਲ੍ਹ।
ਹਾਂ, ਬਾਕੀ ਦਵਿੰਦਰ ਦਾ ਵੀ।
ਮਰਲਾ ਥਾਂ ਨਹੀਂ ਛੱਡਦਾ। ਇਹਨਾਂ ਨੂੰ ਨਹਾਉਣ ਧੋਣ ਦਾ ਪ੍ਰਬੰਧ ਸਾਰਾ, ਚਲੋ ਜਿੰਨਾ ਕੁ ਜੋਗੇ ਹੈਗੇ ਆ, ਆਪਾਂ ਮਾੜਾ ਮੋਟਾ ਇਹਨਾਂ
ਹਾਂ,
ਬਿਲਕੁਲ, ਮੀਂਹ ਕਣੀ ਦਾ, ਛਾਂ ਦਾ ਸਾਰਾ ਪ੍ਰਬੰਧ ਆ।
ਦੀ ਹੈਲਪ ਕਰੀ ਜਾਈਦੀ ਛਾਂ ਸਾਰਾ ਕੁਛ। ਜੇ ਮੀਂਹ ਕਣੀ ਪੈਂਦਾ ਇੱਥੇ ਥੱਲੇ ਸ਼ੈੱਡ ਤੇ ਲਾ ਲੈਂਦੇ, ਡੰਡ ਸਪਾਟੇ ਤੇ ਲਾ ਹੀ ਸਕਦੇ ਆ, ਵੇਟ ਵੂਟ ਸਾਰਾ ਕੁਛ।
ਲਾ ਸਕਦੇ।
ਹੂੰ।
ਹਾਂਜੀ,
ਚੱਲ ਮਾੜਾ ਮੋਟਾ ਕਰੀ ਜਾਂਦੀ ਜੀ ਮਿਹਨਤ।
ਬਾਕੀ ਮੈਂ ਕਹਿੰਦਾ ਦਵਿੰਦਰ ਦਾ ਵੀ ਬਹੁਤ ਧੰਨਵਾਦ ਹੈ ਹਨਾ, ਵੀ ਜਿੱਦਾਂ
ਬਹੁਤ ਧੰਨਵਾਦ ਆ ਹਨਾ, ਚਲੋ ਵੀਡੀਓ ਦੇਖ ਕੇ
ਇਦਾਂ ਹੀ ਆ, ਰਲ ਮਿਲ ਕੇ ਇੱਕ ਦੂਜੇ ਦੇ ਨਾਲ
ਰਲ ਮਿਲ ਕੇ ਆ। ਹਾਂਜੀ ਹਾਂਜੀ।
ਰਲ ਮਿਲ ਕੇ।
ਬੰਦਾ
ਰਲ ਮਿਲ ਕੇ।
ਚਲੋ ਉਹ ਸਾਡੇ ਨਾਲ ਜੁੜਿਆ ਸੀ ਪਹਿਲੋਂ,
ਮਿਲੇ, ਗਾਂਹ ਦੀ ਗਾਂਹ ਪਤਾ ਲੱਗੇ ਕਿਸੇ ਨੂੰ ਤਾਂ ਸਹਿਯੋਗ ਦਿੰਦਾ ਹੀ ਆ।
ਹੂੰ
ਉਹਨੇ ਉਹਨੂੰ ਪਤਾ ਵੀ ਇਹੀ ਹਾਲਾਤਾਂ 'ਚ ਬੰਦਾ ਤਗੜਾ ਹੁੰਦਾ ਵਾ, ਤੇ ਉਹ ਉਹਨੂੰ ਲੱਗਾ ਉਹਨੇ।
ਹੂੰ, ਤਗੜਾ ਹੁੰਦਾ।
ਚੱਲ ਬਹੁਤ ਧੰਨਵਾਦ ਉਹਦਾ ਵੀ।
ਹੂੰ। ਚਾਚੀ, ਬੱਚਿਆਂ ਦਾ ਨਾਮ ਕੀ ਆ?
ਇਹਦਾ ਨਾਂ ਹੈਗਾ ਜੀ ਗੁਰਸ਼ਾਨ ਸਿੰਘ,
ਅੱਛਾ, ਤੇ ਉਹਦਾ ਆਪਣੇ ਗੁੜੀਆ ਦਾ?
ਉਹਦਾ ਨਾਂ ਜਸਮੀਤ ਸਿੰਘ।
ਅੱਛਾ, ਇਹ ਤੁਸੀਂ ਮੈਨੂੰ ਹੁਣ ਹੁਣ ਵੱਖਰੀ ਗੱਲ ਇੱਕ ਤੁਹਾਨੂੰ ਪਤਾ ਲੱਗੀ ਵੀ ਜਿੱਦਾਂ ਹੁਣ ਦਵਿੰਦਰ ਦੇ ਨਾਂ ਦੇ ਪਿੱਛੇ ਸਿੰਘ ਆ, ਉੱਥੇ ਮਨੀਲਾ ਦੇ ਵਿੱਚ ਨਾ ਸਰਨੇਮ ਉਹੀ ਚੱਲਣਾ, ਚਾਹੇ ਚਾਹੇ ਆਪਣੇ ਕੁੜੀ ਆ ਚਾਹੇ ਮੁੰਡਾ।
ਹੂੰ ਹੂੰ ਸਿੰਘ ਲੱਗਦਾ। ਹਾਂ, ਤੇ ਅੱਜ ਮੁੰਡਾ ਵਾ ਸਾਰੇ ਸਿੰਘ ਜਿਹਾ।
ਇਹਦੀ ਮੰਮੀ ਦੇ ਨਾਂ, ਮੰਮੀ ਦੇ ਮਗਰ ਨਾਮ ਦੇ ਨੇਮ ਦੇ ਮਗਰ ਕੌਰ ਨਹੀਂ ਨਾ ਲੱਗਦਾ,
ਹਾਂ
ਹੂੰ।
ਇਸ ਕਰਕੇ ਉਹਦਾ ਨਾਂ ਸੀਗਾ ਕਟਰੀਨਾ, ਅਸੀਂ ਰੱਖਿਆ ਉਹਦਾ ਮਨਪ੍ਰੀਤ ਕੌਰ ਨਾਂ,
ਕਟਰੀਨਾ, ਮਨਪ੍ਰੀਤ ਹਾਂ।
ਹੂੰ
ਤੇ ਇਸ ਕਰਕੇ ਇਹਦਾ ਫਿਰ ਉੱਥੇ ਸਿੰਘ ਲ- ਦਵਿੰਦਰ ਤੇ ਕਰਨਾ ਪਿਆ
ਹੂੰ। ਹੁਣ ਜਿਹੜਾ ਆਪਣੇ ਪੰਜਾਬ ਦਾ ਕਾਨੂੰਨ ਆ, ਇੰਡੀਆ ਦਾ, ਉਹਦੇ ਹਿਸਾਬ ਨਾਲ ਕੁੜੀ ਦੇ ਪਿੱਛੇ ਕੌਰ ਹੋਣਾ ਚਾਹੀਦਾ।
ਹੂੰ ਕੌਰ ਲੱਗਣਾ
ਕੌਰ।
ਹੁਣ ਇਹਨਾਂ ਨੂੰ ਚਾਲੀ ਪੰਜਾਹ ਹਜ਼ਾਰ ਰੁਪਈਆ ਖਰਚਾ ਪੈਣਾ
ਉਹ ਉੱਥੇ ਸਰਨੇਮ ਇੱਕੋ।
ਹੁਣ ਫੇਰ
ਹਾਂ
ਫਿਰ।
ਇਹਨਾਂ ਦੇ ਆਧਾਰ ਕਾਰਡ ਕਰਾਏ ਆ,
ਹਾਂ
ਹੂੰ।
ਉਹ ਮਗਰ ਕੌਰ ਕਰਾਉਣਾ ਵਾ।
ਹੂੰ ਇਹਦੇ ਘਰੇ ਘੁਰੇ ਬਾਹਲਾ ਰਹਿੰਦਾ ਸੀ।
ਬਸ ਬਹੁਤ ਵਧੀਆ ਮੁੰਡਿਓ, ਏਦਾਂ ਹੀ ਮਿਹਨਤ ਕਰੀ ਜਾਓ, ਕਿਤੇ ਨਾ ਕਿਤੇ ਰੰਗ ਜ਼ਰੂਰ ਲਿਆਉਂਦੀ ਆ ਮਿਹਨਤ।
ਹਾਂਜੀ ਹਾਂਜੀ, ਇਦਾਂ ਹੀ ਆ ਵੀ।
ਲੈਣ ਬਣਾ ਲਓ ਐ, ਲੈਣ ਬਣਾ ਲਓ।
ਸ਼ਾਬਾਸ਼।
ਇਹ ਲੁੱਡੀ ਦਾ ਮੁੰਡਾ ਪਤਾ ਨਹੀਂ, ਇਹਦਾ ਦਸ ਪੰਦਰਾਂ
ਆਹ
ਵਧੀਆ ਵਧੀਆ।
ਕਿਲੋ ਵਜਨ ਘਟ ਗਿਆ ਵਾ।
ਲੁੱਡੀ ਦਾ ਮੁੰਡਾ ਵੀ ਆਪਦੇ ਡੈਡੀ ਵਾਂਗੂ ਜਵਾਨ ਹੀ ਆ ਹੈਂ।
ਆਹੋ ਯਾਰ,
ਨਹੀਂ ਨਹੀਂ, ਵਧੀਆ, ਮਿਹਨਤ ਕਰਨ ਵਾਲੀ ਆ ਬੱਚੇ।
ਖੁਰਾਕ ਬਥੇਰੀ ਖਵਾਈ ਇਹਨੇ।
ਹਾਂ।
ਇਹ ਸਰੀਰ ਸ਼ੁਰੂ ਹੀ ਸੈੱਟ ਹੋ ਗਿਆ ਅੱਗੇ ਨਾ, ਬਹੁਤ ਅੱਗੇ ਭਾਰਾ ਹੋ ਗਿਆ ਸੀ।
ਹਾਂਜੀ,
ਇਹਨੇ ਪਰ ਛੁੱਟੀ ਕੋਈ ਨਹੀਂ ਕੀਤੀ ਆ, ਦੋ ਤਿੰਨ ਮਹੀਨੇ ਹੋ ਗਏ ਲਗਾਤਾਰ ਕੁੱਟਿਆ ਕੁੱਟ ਕੱਟ ਖਾ ਕੇ ਨਾ ਰੋਜ਼ ਤੁਰੇ ਆਉਂਦੇ ਆ।
ਕੁੱਟ ਕੱਟ ਖਾ ਕੇ ਤੁਰਿਆ ਆਉਂਦਾ ਈ। ਤੁਰਿਆ ਜਾਂਦਾ ਚਲੋ।
ਨਹੀਂ ਵਧੀਆ ਵਧੀਆ।
ਆਪਣੇ ਉਸਤਾਦ ਨੇ ਵੀ ਕਮੈਂਟ ਕੀਤਾ ਸੀ ਬਾਜੀ ਜੰਡ ਨੇ।
ਹਾਂ, ਮੈਂ ਕਰਤਾ ਹੀ ਫਰਾਈ ਉਹਨਾਂ ਨੂੰ।
ਹਾਂ ਹਾਂ।
ਅੱਛਾ,
ਹਾਂ, ਮੈਂ ਕਹਤਾ,
ਕੀ ਹੋਇਆ ਜੀ?
ਵੀਡੀਓ 'ਚ ਕਮੈਂਟ ਕੀਤਾ ਸੀ।
ਕਹਿੰਦਾ ਧਰਮੇ ਦੀਵੇ ਥੱਲੇ ਹਨੇਰਾ ਹੀ ਹੁੰਦਾ ਵਾ, ਕਹਿੰਦਾ ਦੱਬ- ਲੱਗਾ ਰਹਿ।
ਲੱਗਾ ਰਹਿ।
ਅੱਛਾ ਅੱਛਾ।
ਮੈਂ ਕਿਹਾ ਉਸਤਾਦ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ।
ਹਾਂ,
ਅੱਛਾ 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 ਅੱਛਾ।
ਮੈਂ ਕਿਹਾ ਲੱਗੇ ਪਏ ਆ, ਤੁਹਾਡੀ ਡਿਊਟੀ ਲਾਈ ਮਹਾਰਾਜ ਨੇ, ਸਾਡੀ ਵੀ ਲਾਈ ਆ, ਲੱਗੇ ਆ।
ਸਾਡੀ ਵੀ ਲਾਈ।
ਚਲੋ ਵਧੀਆ।
ਇੱਧਰ ਹੋ ਪੁੱਤਰ ਜੀ ਨਾਲ।
ਅੱਧੀ ਆ ਲਓ,
ਹਾਂ
ਆ ਲਓ। ਇਹ ਦਵਿੰਦਰ ਸਿੰਘ ਨੇ ਭੇਜੇ ਸੀਗੇ ਜੀ ਮੁੰਡਿਆਂ ਦੀ ਖੁਰਾਕ ਵਾਸਤੇ।
ਹੈ
ਠੀਕ।
ਉਹਨਾਂ ਦੀ ਵੀਡੀਓ ਦੇਖ ਕੇ ਉਦੋਂ ਧਰਮੇ ਦੀ, ਤੇ ਉਹਨਾਂ ਨੇ ਕਿਹਾ ਵੀ ਚਲੋ ਜਿੱਦਾਂ ਬੱਚੇ ਆਪਣੇ ਖੁਰਾਕ ਖਰੂਕ ਖਾਣਗੇ।
ਹਾਂਜੀ।
ਹਾਂਜੀ, ਪੰਜਾਹ ਹਜ਼ਾਰ ਰੁਪਇਆ ਨੇ ਭੇਜਿਆ।
ਤੇ ਬਾਕੀ ਦਵਿੰਦਰ ਦਾ ਵੀ ਧੰਨਵਾਦ ਬਹੁਤ।
ਧੰਨਵਾਦ ਭਾਜੀ ਬਹੁਤ ਬਹੁਤ ਦਵਿੰਦਰ ਭਾ, ਤੇ ਤੇਰੇ ਪੈਸੇ ਕੇ ਅਰਥ ਲਾਵਾਂਗੇ, ਇਹ
ਹੂੰ।
ਇਦਾਂ ਹੀ ਮਤਲਬ ਕਿ ਹੋਰ
ਕਦੇ ਖਰਾਬ ਨਹੀਂ ਕਰਦੇ।
ਲੋੜ
ਬਾਕੀਆਂ ਨੂੰ ਵੀ
ਤੇ
ਹਾਂਜੀ।
ਇਹ ਸੁਨੇਹਾ ਦਿੰਦੇ ਹਾਂ ਅਸੀਂ ਕਿ ਵੱਧ ਚੜ੍ਹ ਕੇ ਮੁੰਡਿਆਂ ਦਾ ਹੌਸਲਾ ਅਫਜ਼ਾਈ ਕਰਨ
ਹੌਸਲਾ ਅਫਜ਼ਾਈ ਕਰੋ।
ਹੂੰ।
ਔਰ ਮੁੰਡੇ ਖੁਰਾਕ ਖਾ ਕੇ ਤੇ ਬਹੁਤ ਵਧੀਆ ਟੀਮ ਆਪਣੀ ਬਣਾਉਣ ਤੇ ਪਿੰਡ ਦਾ ਆਪਣੇ ਦਾ ਨਾਂ ਕਰਨ।
ਜਿਹੜੇ ਮਾੜੇ ਘਰਾਂ ਦੇ ਵੀ ਬੱਚੇ ਆ, ਮਾੜੇ ਘਰਾਂ ਦੇ ਬੱਚੇ ਆ, ਖੁਰਾਕ ਨਹੀਂ ਘਰੋਂ ਖਾ ਸਕਦੇ, ਖਾ ਕੇ ਹੋਰ ਵੀ ਲੋੜ ਪੈਣ ਤੇ ਹੋਰ ਵੀ ਦੇਵਾਂਗੇ।
ਹਾਂਜੀ। ਹੂੰ। ਹਾਂਜੀ ਹਾਂਜੀ।
ਤੇ ਬਹੁਤ ਬਹੁਤ ਧੰਨਵਾਦ ਦਵਿੰਦਰ ਭਰਾ, ਚਲੋ ਤੂੰ ਸਾਡੇ ਨਾਲ ਜੁੜਿਆ ਸੀ ਤੇ ਤੈਨੂੰ ਪਤਾ ਕਿਹੜੇ ਹਾਲਾਤਾਂ 'ਚ ਨਿਆਣੇ ਤਿਆਰ ਹੁੰਦੇ ਆ।
ਹਾਂਜੀ,
ਹੂੰ।
ਤੇ ਚਲੋ ਧੰਨਵਾਦ ਤੇਰਾ, ਤੇ ਤੇਰੇ ਦੇ ਪੈਸੇ ਆਏ ਨਿਆਣਿਆਂ ਦੀ ਖੁਰਾਕ ਵਾਸਤੇ ਅਸੀਂ ਇੱਥੇ ਵਰਤਾਂਗੇ ਤੇ ਤੈਨੂੰ
ਆਹੋ
ਤੇ ਬਾਕੀ ਆਪਣੇ ਧਰਮ ਭਾਈ ਇੱਕ ਵਾਰੀ ਲਾਸਟ 'ਚ ਨਾ ਫਿਰ ਅਪੀਲ ਆਪਣੇ ਕਰ ਦਿਓ ਵੀ ਜਿਹੜੇ ਆਪਣੇ ਨਾਲ ਦੇ ਪਿੰਡਾਂ 'ਚ ਆ, ਵੀ ਜਿਹੜੇ ਮਿਹਨਤ ਕਰਨਾ ਚਾਹੁੰਦੇ ਆ।
ਮਾਦਾ ਰਿਜ਼ਲਟ ਵੀ ਦੇਵਾਂਗੇ। ਮੈਂ ਕਿਹਾ ਭਾਈ ਦੇਖੋ ਇੱਥੇ ਆਪਾਂ ਤਾਂ ਕਰਾਉਂਦੇ ਆ ਮਿਹਨਤ, ਠੀਕ ਆ ਨੀ?
ਹੂੰ ਹੂੰ।
ਸ਼ਾਮ ਨੂੰ ਚਾਰ ਵਜੇ ਦਾ ਟਾਈਮ ਆ ਇਹਨਾਂ ਦਾ, ਸਾਢੇ ਚਾਰ ਤੇ ਮਿਹਨਤ ਸ਼ੁਰੂ ਹੋ ਜਾਂਦੀ ਆ।
ਹੂੰ ਹੂੰ।
ਤੇ ਜਿਹੜੇ ਜਿਹੜੇ ਮੇਰੇ ਭਰਾਵਾਂ ਨੇ ਆਪਦੇ ਬੱਚੇ ਲਾਉਣੇ ਹੋਣ ਤੇ ਇੱਥੇ ਘੱਲ ਦਿਆ ਕਰਨ, ਉਹ ਜ਼ਿੰਮੇਵਾਰੀ ਸਾਡੀ ਆ ਮਿਹਨਤ ਕਰਾਉਣ ਦੀ।
ਹੂੰ।
ਤੇ ਅੱਛਾ ਅੱਛਾ ਹਾਂ,
ਤੇ ਬਾਕੀ ਨਸ਼ਿਆਂ ਤੋਂ ਬੱਚੇ ਦੂਰ ਰਹਿਣ ਤੇ ਖੇਡਾਂ ਨਾਲ ਲੱਗਣ, ਜੁੜਨ ਤੇ ਆਪਣੇ ਪਿੰਡ ਸ਼ਹਿਰ ਦਾ ਨਾਂ ਉੱਚਾ ਕਰਨ। ਇਹ ਸਾਡੀ ਅਪੀਲ ਆ ਬੱਚਿਆਂ ਨੂੰ ਸਾਰਿਆਂ ਨੂੰ।
ਹੂੰ।
ਸਾਰਿਆਂ ਨਾਲੋਂ ਵੱਡੀ ਗੱਲ ਇਹੀ ਆ ਜੀ, ਨਸ਼ਿਆਂ ਤੋਂ ਬਚੇ ਰਹਿਣ, ਠੀਕ ਆ ਨੀ?
ਇਹ ਬਚੇ
ਤਗੜੇ ਤੇ ਇੰਨਾ ਜਾਣਾ ਜੋ ਦੋ ਚਾਰ ਹੀ ਹੋਣੇ ਆ, ਠੀਕ ਆ ਨੀ?
ਹੂੰ।
ਸਾਰਿਆਂ ਤਗੜੇ ਵੀ ਨਹੀਂ ਹੋਣਾ। ਤੇ ਇੰਨੇ ਵੀ ਆਉਂਦੇ ਆ ਇੱਥੇ, ਚਲੋ ਮਿਹਨਤ ਕਰਦੇ ਆ, ਚਾਰ ਬੰਦੇ ਜੇ ਖੜੇ ਚੰਗੇ ਤੇ ਲੱਗਣਗੇ।
ਹੂੰ।
ਤੇ ਸਾਡੀ ਤਾਂ ਹੁਣ ਇਹੀ ਆ ਕੋਸ਼ਿਸ਼ ਵੀ ਮਿਹਨਤ ਕਰਾਉਣੀ ਆ ਤੇ ਬੱਚਿਆਂ ਨੂੰ।
ਹੂੰ
ਬਾਕੀ ਹਰੇਕ ਨੇ ਆਪਣੇ ਭਾਗ ਆਪਣੇ ਨਾਲ ਲੈ ਕੇ ਆਉਣੇ ਆ।
ਹਾਂਜੀ।
ਇਹ ਨਹੀਂ ਵੀ ਆਪਾਂ ਜੱਜ ਕਰ ਸਕਦੇ ਕਿਸੇ ਨੂੰ ਵੀ ਕਿਹਨੇ ਤਗੜਾ ਹੋਣਾ, ਕਿਹਨੇ ਨਹੀਂ ਹੋਣਾ। ਕਈ ਬੰਦਾ ਗੋਡ ਗਿਫਟ ਹੀ ਹੁੰਦਾ, ਕਈ ਬਿਨਾਂ ਮਿਹਨਤ ਤੋਂ ਤਕੜੇ ਹੋ ਜਾਂਦੇ, ਕਈ ਮਿਹਨਤ ਲਾ ਕੇ ਵੀ ਨਹੀਂ ਤਕੜੇ ਹੁੰਦੇ।
ਹੂੰ।
ਤਕੜੇ ਹਰੇਕ ਕੋਈ ਹੋ ਜਾਂਦਾ, ਬਸ ਕੋਈ ਇੰਜਰੀ ਨਾ ਆਵੇ, ਮੇਜਰ ਇੰਜਰੀ ਨਾ ਆਵੇ।
ਹੂੰ।
ਤਕੜਾ ਚਲੋ ਬਾਬਾ ਮਾਲਕ ਸੁੱਖ ਰੱਖੇ, ਕਰ ਹੀ ਦਿੰਦਾ, ਮਿਹਨਤ ਦਾ ਫਲ ਮਿਲ ਹੀ ਜਾਂਦਾ ਵਾ। ਦੇਰ ਮਿਲੇ ਸਵੇਰ ਮਿਲੇ ਮਿਲ ਜਾਂਦਾ ਵਾ, ਪਰ ਮਿਹਨਤ ਕਰਨੀ ਚਾਹੀਦੀ ਆ।
ਬਾਕੀ ਆਪਣੇ ਚਾਚੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਹੈ ਨਾ, ਕਿਉਂਕਿ ਤੁਹਾਡੇ ਉਹਨਾਂ ਹੌਸਲਾ ਕਾਫੀ ਮਿਲਿਆ।
ਵਧੀਆ, ਅਸੀਂ ਤਾਂ ਬੱਚ- ਠੀਕ ਹੈ ਜੀ, ਕੋਈ ਨਹੀਂ, ਅਸੀਂ ਤਾਂ ਬੱਚਿਆਂ ਦੇ ਨਾਲ ਆਪਣੇ ਖੁਰਾਕ ਖਾਣ, ਖੇਡਣ, ਨਸ਼ਿਆਂ ਤੋਂ ਬਚੇ ਆ, ਇੱਕ ਫੋਨ ਤੋਂ ਬਚੇ ਹੋਏ ਆ, ਆਪਣੀ
ਹੂੰ। ਹੂੰ।
ਅੱਜ ਕੱਲ੍ਹ
ਮਿਹਨਤ ਕਰਦੇ ਆ ਤਾਂ। ਹਾਂਜੀ, ਬਹੁਤ ਵਧੀਆ ਵਾ, ਕਰ ਰਹੇ ਆ ਮਿਹਨਤ ਭਾਜੀ ਹੁਣੀ, ਮੱਟੂ ਭਾਜੀ ਵੀ, ਧਰਮਾ ਆਪਣੀ ਮਿਹਨਤ ਕਰਨ ਦੇ ਫੁੱਲ, ਅੱਗੇ ਪਰਮਾਤਮਾ ਆਪੀ ਫਲ ਦਿੰਦਾ ਹੀ ਹੈ ਜੀ।
ਠੀਕ ਹੈ।
ਹਾਂਜੀ।